ਹੋ ਬਾਹਮਣਾਂ ਦੀ ਨਹੀਂ ਜੱਟ ਦੀ ਏ ਯਾਰੀ ਆ, ਜਾਨ ਨਾਲ ਯਾਰੀ ਜੱਟ ਨੂੰ ਪਿਆਰੀ ਆ। ਗੱਲ ਮੂੰਹੋਂ ਕੱਢੀ ਪੂਰੀ ਮੈਂ ਪੁਗਾਉਣੀ ਆ, ਗੱਲ ਮੂੰਹੋਂ ਕੱਢੀ ਪੂਰੀ ਮੈਂ ਪੁਗਾਉਣੀ ਆ। ਨੀ ਤੂੰ ਜੱਟ ਦੀ ਪਸੰਦ, ਹੋ ਨੀ ਤੂੰ ਜੱਟ ਦੀ ਪਸੰਦ, ਜੱਟ ਨੇ ਵਿਆਹੁਣੀ ਆ। ਐਵੇਂ ਤੇ ਨੀ ਢੋਲਾ ਤੇਰੇ ਪਿੱਛੇ ਪਿੱਛੇ ਆਉਣੀ ਆ, ਹੋ ਕੇ ਮਜਬੂਰ ਤੇਰੇ ਤਰਲੇ ਮੈਂ ਪਾਉਣੀ ਆ।
ਤੁਹਾਡੇ ਵੀ ਉਸਤਾਦ ਉਹੀ ਨੇ ਜੋ ਕਿ ਸਿੱਧੂ ਮੂਸੇਵਾਲੇ ਤੇ ਨਿੰਜਾ ਦੇ ਸੀਗੇ।
ਨਿੰਜੇ ਵੀਰੇ ਨੂੰ ਜ਼ਰੂਰ ਮਿਲੀ ਆ ਜੀ, ਤਿੰਨ ਚਾਰ ਵਾਰੀ ਉਹਨਾਂ ਨੂੰ ਮਿਲੀ ਆ। ਜਦੋਂ ਉਹ ਅਕੈਡਮੀ 'ਚ ਆਏ ਸੀਗੇ, ਉਹਨਾਂ ਨਾਲ ਗੀਤ ਵੀ ਗਾਇਆ ਸੀਗਾ ਉਹਨਾਂ ਅੱਗੇ ਮੈਂ। ਕਿ ਨਿੰਜੇ ਵੀਰੇ ਨੇ ਆਬਵੀਅਸਲੀ ਪੈਸੇ ਕੱਢ ਕੇ ਦਿੱਤੇ ਉਸ ਟਾਈਮ 'ਤੇ।
ਕਿਆ ਬਾਤ ਹੈ।
ਤੇ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਵੀ ਹਾਂ। ਸੋਹਣੀਏ ਜੇ ਤੇਰੇ ਨਾਲ ਦਗਾ ਮੈਂ ਕਮਾਵਾਂ, ਨੀ ਅੱਲਾ ਦੀ ਸਹੁੰ ਮੈਂ ਮਰ ਜਾਵਾਂ। ਐਕਚੁਅਲ 'ਚ ਮੈਮ ਇੱਦਾਂ ਵੀ ਘਰਦੇ ਚਲੋ ਸਪੋਰਟ ਨਹੀਂ ਕਰਦੇ, ਮੇਰੇ ਫਾਦਰ ਸਾਹਿਬ ਨਹੀਂ ਸਪੋਰਟ ਕਰਦੇ ਵੀ ਮੇਰਾ ਬੱਚਾ ਹੈ ਨਾ ਸਟੇਜ 'ਤੇ ਇੱਦਾਂ ਗਾਊਗਾ, ਉਹਨੂੰ ਇੱਦਾਂ ਵੀ ਉਹਨਾਂ ਦੀ ਥਿੰਕਿੰਗ ਹੀ ਅਲੱਗ ਹੈ। ਹਾਂਜੀ, ਜਿਵੇਂ ਜਾਗਰਣ ਵਗੈਰਾ ਹੁੰਦੇ ਆ, ਰਾਤ ਦੇ ਹੁੰਦੇ ਆ, ਇਹ ਚੀਜ਼ਾਂ ਤੋਂ ਮੈਨੂੰ ਮਨਾ ਕਰਦੇ ਆ। ਅੱਲਾ ਦੀ ਸਹੁੰ ਮੈਂ ਮਰ ਜਾਵਾਂ। ਅੱਖਾਂ ਤੇਰੇ ਬੇੜ ਤੋਂ ਕਵਾਲੀ ਲੱਗੀ ਐ, ਆਨਲਾਈਨ ਜਿਹੜੀ ਲਈ ਆ ਮਿਲਾਨ ਤੋਂ, ਹਾਏ ਪੈਰਾਂ ਵਿੱਚ ਮਿਊ ਮਿਊ ਪਾਈ ਜੱਟੀ ਨੇ। ਮੇਰਾ
ਲਾਈਫ ਦੇ ਵਿੱਚ ਕਿਸੇ ਨਾਲ ਤੁਹਾਨੂੰ ਸਟੇਜ ਸ਼ੇਅਰ ਕਰਨ ਦੀ ਜਾਂ ਫਿਰ ਸਿੰਗਿੰਗ ਕਿਸੇ ਨਾਲ ਕਰਨ ਦਾ ਮੌਕਾ ਮਿਲਿਆ, ਕਿਹਨੂੰ ਤੁਸੀਂ ਚੂਜ਼ ਕਰੋਗੇ?
ਗੁਰਲੇਜ ਅਖਤਰ ਜੀ ਮੈਨੂੰ ਬਹੁਤ ਸੋਹਣਾ ਲੱਗਦੇ ਨੇ ਜਦੋਂ ਗਾਉਂਦੇ ਨੇ ਜੀ। ਝਾਂਜਰਾਂ ਦੀ ਸਾਊਂਡ ਦਾ, ਹਾਏ ਮਾਰਦਾ ਸਕੈਨ ਜੱਟਾ 40 ਫੁੱਟ ਤੋਂ, ਕੋਕਾ ਮੈਂ ਲਿਆਂਦਾ ਕੱਲ 60 ਪੌਂਡ ਦਾ। ਜੇ ਸਾਹਮਣੇ ਆ ਗਈ ਪੱਕੀ ਗੱਲ ਪਹਿਚਾਨ ਲਊਂਗਾ। ਮੇਰਾ ਤਾਂ ਚਲੋ ਨਾਂ ਬਾਅਦ 'ਚ ਮੇਰੇ ਗੁਰੂ ਜੀ ਦਾ ਨਾਮ ਅੱਗੇ ਆਊਗਾ ਤਾਂ ਮੈਨੂੰ ਬਹੁਤ ਖੁਸ਼ੀ ਹੋਊਗੀ ਜੀ, ਕਿਉਂਕਿ ਉਹਨਾਂ ਨੇ ਜਿੰਨਾ ਮੈਨੂੰ ਸਪੋਰਟ ਕੀਤਾ ਆ ਤਾਂ ਕਦੀ ਮੈਂ ਸੁਪਨਾ ਵੀ ਨਹੀਂ ਲਿੱਤਾ ਹੋਣਾ ਜੀ। ਉਸਤਾਦ ਜੀ ਨੂੰ ਮੈਂ ਕਿਹਾ ਵੀ ਮੇਰੇ ਕੋਲ ਫੀਸ ਨਹੀਂ ਦਿੱਤੀ ਜਾਊਗੀ। ਉਸਤਾਦ ਜੀ ਨੇ ਇਹ ਨਹੀਂ ਕਿਹਾ ਵੀ ਪੁੱਤ ਵੀ ਤੂੰ ਨਾ ਆਈ ਅੱਗੇ ਤੋਂ, ਕਹਿੰਦੇ ਕੋਈ ਗੱਲ ਨਹੀਂ ਵੀ ਇਹ ਕੁੜੀ ਦੇ ਰਿਹਰਸਲ ਸਟਾਰਟ ਕਰੋ, ਤੇ ਅੱਗੇ ਉਹਨਾਂ ਨੇ ਕੰਮ ਕਰਾਇਆ ਮੈਨੂੰ। ਧੁੰਦਲੇ ਧੁੰਦਲੇ ਨੈਣ ਨਕਸ਼ ਉਹਦੇ ਚੇਤੇ ਨੇ, ਤੇ ਬਾਕੀ ਸੂਰਤ ਅੱਖਾਂ ਮੂਹਰਿਓਂ ਮਿਟੀ ਪਈ ਏ। ਮਹਿੰਗੇ ਨੇ ਮੋਤੀ ਜੋ ਹਾਸਲ ਨਹੀਂ ਹੋਣੇ, ਵੱਸ ਦੀ ਇਹ ਗੱਲ ਨਹੀਂ ਗਰੀਬਾਂ ਦੇ। ਜਦੋਂ ਫਸਟ ਟਾਈਮ ਪੈਸੇ ਮਿਲੇ ਸੀਗੇ ਤੇ ਮੈਂ ਆਪਣੇ ਗੁਰੂ ਜੀ ਕੋਲ ਗਈ ਸੀਗੀ ਵੀ ਆਹ ਲਓ ਜੀ, ਵੀ ਆਪਾਂ ਪਾਰਟੀ ਕਰਦੇ ਆ ਉਸਤਾਦ ਜੀ। ਉਸਤਾਦ ਜੀ ਕਹਿੰਦੇ, ਨਾ ਪੁੱਤ, ਵੀ ਤੂੰ ਮੈਨੂੰ ਦੱਸ ਕੀ ਖਾਣਾ ਆ, ਵੀ ਇਹ ਤੂੰ ਆਪਣੇ ਕੋਲੇ ਰੱਖ ਤੇ ਵੀ ਤੂੰ ਦੱਸ ਕੀ ਖਾਣਾ ਆ, ਮੈਂ ਮੰਗਵਾ ਕੇ ਦਿੰਦਾ ਆ। ਤੋਂ ਸ਼ੱਕ ਪੈਣ ਦਾ ਹੋ ਕਦੇ ਆਖਾਂ ਕਹਿ ਦੂੰਗੀ ਕਿ ਦਿੱਤਾ ਸਹੇਲੀ ਨੇ, ਫਿਰ ਸੋਚਾਂ ਉਹਦਾ ਵੀ ਪਤਾ ਨਹੀਂ ਦੇਣ ਦਾ। ਮੇਰੀ ਖੂਬਸੂਰਤੀ ਦੀ ਕਰਦਾ ਤਾਰੀਫ, ਕਹਿੰਦਾ ਪਰੀਆਂ ਦੀ ਰੀਚ ਤੋਂ ਪਰਾਂ। ਛੱਲਾ ਤਾਂ ਮੁੰਡੇ ਕੋਲ ਲੈ ਕੇ ਰੱਖ ਲਿਆ ਹਾਏ ਨੀ, ਪਰ ਉਂਗਲੀ 'ਚ ਪਾਉਣ ਤੋਂ ਡਰਾਂ।
ਵੀ ਮੇਰੇ ਤਾਏ ਚਾਚਿਆਂ ਨੇ ਵੀ ਮੈਨੂੰ ਨੈਗੇਟਿਵ ਹੀ ਪੁਆਇੰਟਸ ਦਿੱਤੇ ਆ, ਵੀ ਕਦੀ ਇਹ ਨਹੀਂ ਕਿਹਾ ਵੀ ਸਾਡਾ ਬੱਚਾ ਲਾਇਕ ਹੈ। ਕਿਸੇ ਦੇ ਵੀਡੀਓ ਦਿਖਾਉਣਗੇ ਵੀ ਆਹ ਦੇਖ ਆਹ ਕਿੱਦਾਂ ਗਾ ਰਿਹਾ, ਵੀ ਤੂੰ ਨਹੀਂ ਇੱਦਾਂ ਗਾ ਸਕਦੀ। ਫਿਰ ਜਦੋਂ ਉਹਨਾਂ ਦੀਆਂ ਚੀਜ਼ਾਂ ਮੈਂ ਸੁਣਦੀ ਹਾਂ ਤਾਂ ਫਿਰ ਉਸ ਟਾਈਮ ਬਹੁਤ ਮੂਡ we of ਹੋ ਜਾਂਦਾ ਯਾਰ, ਵੀ ਸਕੇ ਹੋ ਕੇ ਵੀ ਇੱਦਾਂ ਕਹਿ ਦਿੰਦੇ ਆ। ਮੈਂ ਦੂਸਰਿਆਂ ਦੀ ਤਾਂ ਗੱਲ ਹੀ ਛੱਡ ਦਿੰਦੀ ਹਾਂ ਜੀ।
ਅੱਧੀ ਅੱਧੀ ਰਾਤ ਨੂੰ ਸਤਾਵੇ ਦੱਸ ਕੌਣ ਮੇਰੇ ਵਾਂਗੂ ਫੋਨ ਕਰ ਕਰਕੇ। ਨਿਆਣਿਆਂ ਦੇ ਵਾਂਗੂ ਜਿੱਦ ਕਰਦੇ ਨੂੰ ਤੈਨੂੰ ਕਿਹੜਾ ਗਲ ਨਾਲ ਲਾ ਕੇ ਸਮਝਾਏ। ਤੇਰੀ ਦਿੱਤੀ ਫੁਲਕਾਰੀ ਦੀ ਮੈਂ ਮਾਰ ਲਾਂ ਬੁੱਕਲ, ਜਦੋਂ ਸੋਹਣਿਆ ਯਾਦ ਤੇਰੀ ਆਏ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅੱਜ ਸਾਡੇ ਨਾਲ ਇੱਕ ਇੱਦਾਂ ਦੀ ਗਾਇਕ ਮੌਜੂਦ ਆ ਜਿਨ੍ਹਾਂ ਦੀ ਆਪਾਂ ਗੱਲ ਕਰੀਏ ਤਾਂ ਕਿਸੇ ਵੀ singer ਤੋਂ ਘੱਟ ਨਹੀਂ ਹੈਗੇ। ਇਹਨਾਂ ਦੇ ਉਸਤਾਦ ਵੀ ਉਹੀ ਨੇ ਜਿਨ੍ਹਾਂ ਦੇ ਉਸਤਾਦ ਦੀ ਆਪਾਂ ਗੱਲ ਕਰੀਏ ਤੇ ਉਹ sidhu moosewala ਤੇ ninja ਜੀ ਹਾਂ, ਜਿਨ੍ਹਾਂ ਦੇ ਉਸਤਾਦ ਸੀਗੇ ਤੇ ਇਹਨਾਂ ਦੇ ਉਸਤਾਦ ਵੀ ਉਹੀ ਨੇ। ਤੇ ਅੱਜ ਆਪਾਂ ਗੱਲ ਕਰਾਂਗੇ ਗੁਲਨਾਜ਼ ਨਾਲ, ਜਿਨ੍ਹਾਂ ਦਾ ਨਾਮ ਗੁਲਨਾਜ਼ ਪ੍ਰਿਆ ਹੈ। ਬਹੁਤ ਜ਼ਿਆਦਾ ਸੋਹਣਾ ਗਾਉਂਦੀ ਨੇ ਤੇ ਇਸ ਦੇ ਨਾਲ ਨਾਲ ਤੁਹਾਨੂੰ ਦੱਸ ਦਈਏ ਘਰ ਵੱਲੋਂ ਬਿਲਕੁਲ ਵੀ ਸਪੋਰਟ ਨਹੀਂ ਹੈ। ਅੱਜ ਆਪਾਂ ਕਹਿ ਸਕਦੇ ਸੀਗੇ ਅੱਜ ਇਹਨਾਂ ਨੇ ਫਰਸ਼ਾਂ ਤੋਂ ਲੈ ਕੇ ਅਰਸ਼ਾਂ ਤੱਕ ਹੋਣੇ ਆ, ਲੇਕਿਨ ਕਿਤੇ ਨਾ ਕਿਤੇ ਸਪੋਰਟ ਨਾ ਹੋਣ ਦੇ ਕਾਰਨ ਜਿਹੜਾ ਇਹ ਆਪਣਾ ਜਿਹੜੇ ਆਪਣੀ ਗਾਇਕੀ ਹੈ, ਜਿਹੜਾ ਆਪਣਾ ਹੁਨਰ ਹੈ, ਉਹ ਅੱਗੇ ਨਹੀਂ ਲੈ ਕੇ ਜਾ ਪਾ ਰਹੇ ਨੇ। ਤੇ ਸਾਰੀ ਗੱਲਬਾਤ ਕਰਦੇ ਤੇ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਵਧੀਆ ਜੀ।
ਹੋਰ ਦੱਸੋ, ਠੀਕ ਹੋ?
ਵਧੀਆ ਜੀ, ਤੁਸੀਂ?
ਅੱਛਾ, ਪਹਿਲਾਂ ਤਾਂ ਗੱਲ ਕਰੀਏ ਗਾਇਕੀ ਨੂੰ ਲੈ ਕੇ, ਗਾਇਕੀ ਕਿੱਦਾਂ ਸ਼ੌਂਕ ਪਿਆ ਤੇ ਕਿੰਨੇ ਟਾਈਮ ਤੋਂ ਤੁਸੀਂ ਜਿਹੜੇ ਸਿੰਗਿੰਗ ਕਰ ਰਹੇ ਹੋ?
ਮੈਮ, ਸਿੰਗਿੰਗ ਤਾਂ 2016 ਤੋਂ ਸਟਾਰਟ ਕਰੀ ਸੀਗੀ ਅਤੇ ਜਸਟ ਸ਼ੌਂਕ ਇੱਦਾਂ ਕਹਿ ਸਕਦੇ ਹਾਂ, ਸਕੂਲ ਤੋਂ ਮੈਡਮਾਂ ਨੇ ਕਹਿ ਕਹਿ ਕੇ ਪਵਾ ਦਿੱਤਾ, ਅਦਰਵਾਈਜ਼ ਬਿਲਕੁਲ ਵੀ ਸ਼ੌਂਕ ਨਹੀਂ ਸੀਗਾ ਸਿੰਗਿੰਗ ਦਾ।
ਹੂੰ। ਹੂੰ। ਜੀ।
ਸ਼ੌਂਕ ਤਾਂ ਸੀਗਾ ਮੈਂ ਪੁਲਿਸ ਵਾਲੀ ਬਣਾ, ਬਟ ਹੌਲੀ ਹੌਲੀ ਜਦੋਂ ਅਸੀਂ ਗਾਉਂਦੇ ਸੀਗੇ ਸਕੂਲ ਦੇ ਵਿੱਚ ਅਤੇ ਮੈਮ ਕਹਿੰਦੇ ਸੀਗੇ ਤੁਸੀਂ ਬਹੁਤ ਸੋਹਣਾ ਗਾਉਂਦੇ ਹੋ, ਫਿਰ ਹੌਲੀ ਹੌਲੀ ਕਰਕੇ ਸ਼ੌਂਕ ਪੈ ਗਿਆ, ਇਸ ਲਾਈਨ ਦੇ ਵਿੱਚ ਆ ਗਏ ਫਿਰ।
ਹਾਂ। ਅੱਛਾ, ਪੁਲਿਸ ਵਾਲਾ ਬਣਨ ਦਾ ਸੁਪਨਾ ਸੀਗਾ, singer ਬਣ ਗਏ, ਕਿੱਦਾਂ ਮਤਲਬ ਕਿ ਇਹ ਡਿਫਰੈਂਸ ਕਿੱਦਾਂ ਬਣਿਆ?
ਮੈਮ, ਬਿਲਕੁਲ ਹੀ ਉਸ ਲਾਈਨ ਨੂੰ ਮੈਂ ਛੱਡ ਦਿੱਤਾ ਵੀ ਲਿਵ ਇਟ ਯਾਰ, ਪੁਲਿਸ ਵਾਲੀ ਲਾਈਨ ਨੂੰ ਵੀ ਸਿੰਗਿੰਗ ਵਾਲੀ ਲਾਈਨ 'ਚ ਵੀ ਹਾਂ ਨੋ ਬਣੂਗਾ ਮੇਰਾ, ਵੀ ਇੱਦਾਂ ਮੈਂ ਗਾਊਂਗੀ, ਮੇਰੇ ਲੋਕ ਇੰਨੇ ਸਾਰੇ ਫੈਨ ਹੋਣਗੇ, ਬਸ ਇਹ ਚੀਜ਼ਾਂ ਸੋਚ ਕੇ ਇਸ ਲਾਈਨ 'ਚ ਪੈ ਗਈ।
ਅੱਛਾ, ਤੁਹਾਡੇ ਵੀ ਉਸਤਾਦ ਉਹੀ ਨੇ ਜੋ ਕਿ ਸਿੱਧੂ ਮੂਸੇਵਾਲੇ ਤੇ ninja ਦੇ ਸੀਗੇ, ਹੈ ਨਾ? ਤੁਸੀਂ ਕਦੇ ਉਹਨਾਂ ਨੂੰ ਮਿਲੇ ਹੋ? ਤੁਹਾਡੇ ਕਦੇ ਵੀ ਸਿੱਧੂ ਮੂਸੇਵਾਲੇ ਜਦੋਂ ਜਿੰਦਾ ਸੀਗੇ ਉਹਨਾਂ ਨੂੰ ਮਿਲੇ ਹੋ ਜਾਂ ਫਿਰ ninja ਨੂੰ ਕਦੇ ਮਿਲੇ ਹੋ, ਉਹਨਾਂ ਨੂੰ ਆਪਣੇ ਉਹਨਾਂ ਨਾਲ ਸਟੇਜ ਪਰਫੋਰਮੈਂਸ ਕੀਤੀ ਹੋਵੇ?
ਹਾਂਜੀ ਮੈਮ, ਜਿਵੇਂ ਮੈਂ ਇਹ ਕਹਿ ਸਕਦੀ ਹਾਂ ਵੀ ਸਿੱਧੂ ਮੂਸੇਵਾਲੇ ਵੀਰੇ ਨੂੰ ਚਲੋ ਮੈਂ ਨਹੀਂ ਮਿਲੀ, ਬਟ ਵੀ ਹਾਂ ਅੱਗੇ ਪਿੱਛੇ ਆਉਂਦੇ ਸੀਗੇ, ਅਸੀਂ ਨਹੀਂ ਮਿਲ ਪਾਏ, ਬਟ ਨਿੰਜੇ ਵੀਰੇ ਨੂੰ ਜ਼ਰੂਰ ਮਿਲੀ ਹਾਂ ਜੀ, ਤਿੰਨ ਚਾਰ ਵਾਰੀ ਉਹਨਾਂ ਨੂੰ ਮਿਲੀ ਹਾਂ। ਉਹਨਾਂ ਨਾਲ ਹਾਂ, ਜਦੋਂ ਉਹ ਅਕੈਡਮੀ 'ਚ ਆਏ ਸੀਗੇ, ਉਹਨਾਂ ਨਾਲ ਗੀਤ ਵੀ ਗਾਇਆ ਸੀਗਾ ਉਹਨਾਂ ਅੱਗੇ। ਮੈਂ ਫਸਟ ਟਾਈਮ ਮੈਂ ਗੀਤ ਗਾਇਆ ਸੀਗਾ ਅਤੇ ਫਸਟ ਟਾਈਮ ਮੈਂ ਬਹੁਤ ਜ਼ਿਆਦਾ ਨਰਵਸ ਸੀਗੀ, ਬਟ ਉਸਤਾਦ ਜੀ ਨੇ ਕਿਹਾ ਵੀ ਪੁੱਤ ਖੁੱਲ੍ਹ ਕੇ ਗਾ, ਅੱਛਾ ਗਾ, ਵੀ ਆਪਣੇ ਨੇ ਤੇ ਬਸ ਮੇਰੇ ਉਸਤਾਦ ਜੀ ਨੇ ਮੈਨੂੰ ਹਰ ਟਾਈਮ ਸਪੋਰਟ ਕੀਤਾ ਜੀ। ਮੇਰੇ ਗੁਰੂ ਜੀ ਨੇ ਮੇਰਾ ਬਹੁਤ ਸਾਥ ਦਿੱਤਾ ਆ ਅਤੇ ਉਹਨਾਂ ਦੀ ਵਜ੍ਹਾ ਨਾਲ ਹੀ ਅੱਜ ਮੈਂ ਇੱਥੇ ਤੱਕ ਆਈ।
ਅੱਛਾ, ਕਿਹੜਾ ਗੀਤ ਸੀਗਾ ਜੋ ਨਿੰਜੇ ਨਾਲ ਤੁਸੀਂ ਗਾਇਆ? ਇੱਕ ਵਾਰੀ ਗਾ ਕੇ ਸੁਣਾਓ।
ਜਸਟ ਨਸੀਬੋ ਲਾਲ ਜੀ ਦਾ Song ਸੀਗਾ।
ਜੀ।
ਐਵੇਂ ਤੇ ਨੀ ਢੋਲਾ ਤੇਰੇ ਪਿੱਛੇ ਪਿੱਛੇ ਆਉਂਦੀ ਆਂ, ਹੋ ਕੇ ਮਜਬੂਰ ਤੇਰੇ ਤਰਲੇ ਮੈਂ ਪਾਉਂਦੀ ਆਂ, ਇਸ਼ਕ ਦਾ ਰੋਗ ਬੁਰਾ ਤੈਨੂੰ ਸਮਝਾਉਂਦੀ ਆਂ ਵੇ ਸੋਹਣਿਆ ਦਿਲ ਦਾ ਮਾਮਲਾ, ਹੀਰਿਆ ਦਿਲ ਦਾ ਮਾਮਲਾ, ਸੋਹਣਿਆ ਦਿਲ ਦਾ ਮਾਮਲਾ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਸੋਹਣਾ ਗਾਉਂਦੇ ਹੋ। ਫਿਰ ਨਿੰਜੇ ਨੇ ਤੁਹਾਡੀ ਤਾਰੀਫ ਕੀਤੀ ਸੀ?
ਹਾਂਜੀ, ਨਿੰਜੇ ਵੀਰੇ ਨੇ ਓਬਵੀਅਸਲੀ ਪੈਸੇ ਕੱਢ ਕੇ ਦਿੱਤੇ ਉਸ ਟਾਈਮ 'ਤੇ।
ਕਿਆ ਬਾਤ ਹੈ।
ਅਤੇ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਵੀ ਹਾਂ ਵੀ।
ਅੱਛਾ, ਸਿੰਗਿੰਗ ਦਾ ਸ਼ੌਂਕ ਆ, ਕਿੰਨੇ ਟਾਈਮ ਤੋਂ ਜਿਹੜੇ ਤੁਸੀਂ ਸਿੰਗਿੰਗ ਕਰ ਰਹੇ ਹੋ?
ਸਿੰਗਿੰਗ ਤਾਂ 2016 ਤੋਂ ਸਟਾਰਟ ਕੀਤੀ ਸੀਗੀ ਅਤੇ 2022 ਤੱਕ ਜਿਵੇਂ ਕਿ ਮੈਂ ਹਟ ਗਈ ਸੀਗੀ ਅਤੇ ਉਦੋਂ ਬਾਅਦ ਹੌਲੀ ਹੌਲੀ ਫਿਰ ਮੈਨੂੰ ਇੱਦਾਂ ਹੀ ਗੀਤ ਵਗੈਰਾ ਆਏ ਵੀ ਤੁਸੀਂ ਗਾਉਂਗੇ, ਅਤੇ ਬਸ ਇੱਕ ਪ੍ਰੀਤ ਗੁਰੀ ਹੈਗੀ ਆ, ਮੇਰੀ ਫਰੈਂਡ ਹੈ ਅਤੇ ਗੁਰੀ ਅਮਨ, ਅਤੇ ਉਹਨਾਂ ਨੇ ਮੈਨੂੰ ਫਿਰ ਅੱਗੇ ਕਿਸੇ ਨਾਲ ਮਿਲਾਇਆ ਵੀ ਉਹਨਾਂ ਨਾਲ ਫਿਰ ਮੈਂ ਗਾਣੇ ਵਗੈਰਾ ਕੀਤੇ ਅਤੇ ਬਸ ਇੱਦਾਂ ਹੀ ਹੌਲੀ ਹੌਲੀ।
ਜੀ। ਅੱਛਾ, ਜਿਵੇਂ ਨਾ ਤੁਸੀਂ ਕਿਹਾ ਸੀਗਾ ਵੀ ਘਰ ਦੇ ਨਹੀਂ ਸਪੋਰਟ ਕਰਦੇ ਸੀ, ਹੈ ਨਾ, ਹੁਣ ਵੀ ਨਹੀਂ ਕਰਦੇ, ਜਿਵੇਂ ਕਿ ਸ਼ੋਅ ਵਗੈਰਾ ਜਾਣਾ ਹੁੰਦਾ ਉਹ ਜਾਣ ਨਹੀਂ ਦਿੰਦੇ, ਫਿਰ ਕਿਸ ਤਰੀਕੇ ਨਾਲ ਮਤਲਬ ਸਰਵਾਈਵ ਕੀਤਾ, ਕਿੱਦਾਂ ਘਰਦਿਆਂ ਨੂੰ ਸਮਝਾਇਆ, ਕੀ ਕੀ ਸਟਰਗਲ ਕਰਨਾ ਪਿਆ?
ਐਕਚੁਅਲ 'ਚ ਮੈਮ ਇੱਦਾਂ ਵੀ ਘਰ ਦੇ ਚਲੋ ਸਪੋਰਟ ਨਹੀਂ ਕਰਦੇ, ਮੇਰੇ ਫਾਦਰ ਸਾਹਿਬ ਨਹੀਂ ਸਪੋਰਟ ਕਰਦੇ ਵੀ ਮੇਰਾ ਬੱਚਾ ਹੈ ਨਾ ਸਟੇਜ 'ਤੇ ਇੱਦਾਂ ਗਾਊਗਾ, ਉਹਨੂੰ ਇੱਦਾਂ ਵੀ ਉਹਨਾਂ ਦੀ ਥਿੰਕਿੰਗ ਹੀ ਅਲੱਗ ਹੈ। ਅਤੇ ਜਸਟ ਇਹ ਚੀਜ਼ ਆ ਵੀ ਮੇਰੇ ਫਾਦਰ ਸਾਹਿਬ ਨਹੀਂ ਕਰਦੇ, ਬਾਕੀ ਮੇਰੇ ਘਰ ਦੇ ਜਿਵੇਂ ਸਪੋਰਟ ਕਰਦੇ ਆ, ਮੇਰੇ ਭੈਣ ਭਰਾ ਹੈ, ਉਹ ਕਹਿੰਦੇ ਆ ਵੀ ਹਾਂ ਮੇਰੀ ਭੈਣ ਗਾਵੇ, ਅੱਗੇ ਜਾਵੇ, ਅਤੇ ਜਸਟ ਇਹ ਚੀਜ਼ ਹੈ ਜੀ।
ਅੱਛਾ, ਚਾਹੁੰਦੇ ਹੋ ਕਿ ਪਾਪਾ ਵੀ ਸਪੋਰਟ ਕਰਨ, ਸਾਰੇ ਮਤਲਬ ਕਿ ਸਮਝਣ ਕਿ ਮੇਰਾ ਟੈਲੈਂਟ ਇਹ ਆ, ਮੇਰੇ ਟੈਲੈਂਟ ਦੀ ਉਹਨਾਂ ਨੂੰ ਕਦਰ ਹੋਵੇ?
ਸੀਰੀਅਸਲੀ ਮੈਂ ਤਾਂ ਇਹ ਚੀਜ਼ ਓਬਵੀਅਸਲੀ ਮੈਂ ਸੋਚਦੀ ਹਾਂ ਵੀ ਮੇਰੇ ਫਾਦਰ ਸਾਹਿਬ ਮੈਨੂੰ ਸਪੋਰਟ ਕਰਨ, ਅਤੇ ਕਿਉਂਕਿ ਜਦ ਮਾਂ ਪਿਓ ਆਪਣੇ ਬੱਚੇ ਬਾਰੇ ਸੋਚਦੇ ਆ ਨਾ ਤਾਂ ਅੰਦਰੋਂ ਜਿਹੜੀ ਖੁਸ਼ੀ ਹੁੰਦੀ ਹੈ ਨਾ ਉਹ ਪਤਾ ਨਹੀਂ ਕਿੰਨੀ ਕੁ ਹੁੰਦੀ ਹੈ। ਇਹ ਚੀਜ਼ ਹੈ ਜੀ।
ਅੱਛਾ, ਕਦੇ ਇੱਦਾਂ ਹੋਇਆ ਕਿ ਓਪਰਚੁਨਿਟੀ ਤਾਂ ਮਿਲ ਰਹੀਆਂ ਨੇ ਪਰ ਕਿਤੇ ਨਾ ਕਿਤੇ ਸਪੋਰਟ ਨਾ ਮਿਲਣ ਦੇ ਕਾਰਨ ਅੱਗੇ ਨਹੀਂ ਵੱਧ ਪਾ ਰਹੇ ਹੋ?
ਹਾਂਜੀ ਮੈਮ, ਉਹ ਤਾਂ ਚਲੋ ਮਿਲਦੀ ਹੀ ਨੇ, ਬਟ ਇਹ ਚੀਜ਼ ਆ ਵੀ ਫੈਮਿਲੀ ਵੱਲੋਂ ਵੀ ਜਿਵੇਂ ਕਹਿ ਰਹੇ ਸੀਗੇ ਵੀ ਪਾਪਾ ਕਹਿ ਰਹੇ ਸੀ ਵੀ ਮੈਂ ਫੀਸ ਨਹੀਂ ਪੇ ਕਰਨੀ, ਵੀ ਤੂੰ ਖੁਦ ਦੇਖ ਲਾ ਜੇ ਤੂੰ ਇਸ ਲਾਈਨ ਦੇ ਵਿੱਚ ਜਾਣਾ ਹੈ। ਅਤੇ ਫਿਰ ਉਸ ਟਾਈਮ 'ਤੇ ਮੈਂ ਰੋ ਰਹੀ ਸੀਗੀ। ਫਿਰ ਮੈਂ ਆਪਣੀ ਬੂਆ ਨੂੰ ਫੋਨ ਕੀਤਾ, ਮੇਰੀ ਬੂਆ ਯੂਕੇ 'ਚ ਨੇ। ਫਿਰ ਮੈਂ ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਵੀ ਪਾਪਾ ਫੀਸ ਨਹੀਂ ਪੇ ਕਰ ਰਹੇ, ਵੀ ਤੁਸੀਂ ਮੇਰਾ ਸਾਥ ਦਿਓ ਬੂਆ। ਫਿਰ ਉਸੇ ਟਾਈਮ ਬੂਆ ਨੇ ਕਿਹਾ ਵੀ ਪ੍ਰਿਆ 1 ਵੀਕ ਰੁਕ ਜਾ, 1 ਵੀਕ ਦੇ ਬਾਅਦ ਤੈਨੂੰ ਮੈਂ ਪੈਸੇ ਪਾ ਦੂੰਗੀ। ਫਿਰ ਮੇਰੇ ਭੂਆ ਨੇ ਮੈਨੂੰ ਪੈਸੇ ਪਾਏ, ਫਿਰ ਮੈਂ ਜਾ ਕੇ ਲੱਗੀ ਅਤੇ ਬਸ ਉਦੋਂ ਦਾ ਹੀ ਵੀ ਸਿੱਖ ਰਹੀ ਹਾਂ ਹੁਣ।
ਪਾਪਾ ਮਤਲਬ ਕਿਉਂ ਨਹੀਂ ਲਾਈਕ ਕਰਦੇ ਸਿੰਗਿੰਗ ਦੇ ਵਿੱਚ? ਕੋਈ ਪਹਿਲਾਂ ਸਿੰਗਿੰਗ ਲਾਈਨ ਦੇ ਵਿੱਚ ਸੀ ਜਾਂ ਕੁਛ ਨਾ ਕੁਛ ਉਹਨਾਂ ਨੂੰ ਕੀ ਸਭ ਤੋਂ ਜ਼ਿਆਦਾ ਉਹਨਾਂ ਵੱਲੋਂ ਕਿਹਾ ਜਾਂਦਾ ਵੀ ਕਿਉਂ ਨਹੀਂ ਉਹ ਲਾਈਕ ਕਰਦੇ ਗਾਇਕੀ?
ਜਸਟ ਇਹ ਚੀਜ਼ ਹੈ ਮੈਮ, ਅੱਜ ਕੱਲ੍ਹ ਦਾ ਜਿਵੇਂ ਕਿ ਮਾਹੌਲ ਦੇਖ ਕੇ ਵੀ ਅੱਜ ਕੱਲ੍ਹ ਲੋਕਾਂ ਨਾਲ ਹੈ ਨਾ ਕਿਆ ਚੀਜ਼ਾਂ ਹੋ ਰਹੀਆਂ ਨੇ, ਅਤੇ ਵੀ ਹਰ ਕੋਈ ਮਾਂ ਪਿਓ ਇਹ ਚਾਹੁੰਦਾ ਵੀ ਮੇਰੇ ਬੱਚੇ ਨਾਲ ਨਾ ਇੱਦਾਂ ਦੀ ਕੋਈ ਵੀ ਹਰਕਤ ਹੋਵੇ, ਅਤੇ ਇਹੀ ਚੀਜ਼ਾਂ ਉਹਨਾਂ ਦੇ ਦਿਮਾਗ 'ਚ ਚੱਲਦੀਆਂ ਰਹਿੰਦੀਆਂ ਨੇ ਅਤੇ ਉਹ ਮੈਨੂੰ ਕਹਿੰਦੇ ਨੇ ਕਿਸੇ 'ਤੇ ਵਿਸ਼ਵਾਸ ਨਹੀਂ ਕਰਨਾ, ਕਿਸੇ 'ਤੇ ਇੱਦਾਂ ਨਹੀਂ ਕਰਨਾ। ਹਰ ਟਾਈਮ ਮੈਨੂੰ ਇਹੀ ਚੀਜ਼ਾਂ ਸਮਝਾਉਂਦੇ ਨੇ।
ਪਰ ਮਨ ਦੇ ਵਿੱਚ ਜਦੋਂ ਤੁਸੀਂ ਕੋਈ ਲਾਈਵ ਜਾਂ ਸਟੇਜ ਪਰਫੋਰਮੈਂਸ ਕਰ ਰਹੇ ਹੋ, ਮਨ ਦੇ ਵਿੱਚ ਇਹ ਚੀਜ਼ਾਂ ਰਹਿੰਦੀਆਂ ਨੇ, ਡਰ ਰਹਿੰਦਾ ਵੀ ਕੁਛ ਇੱਦਾਂ ਦਾ ਨਾ ਹੋ ਜਾਵੇ ਕਿ ਕੱਲ੍ਹ ਨੂੰ ਮੈਨੂੰ ਘਰੇ ਬਹਿਣਾ ਪੈ ਜਾਵੇ ਵੀ ਪਾਪਾ ਨੇ ਆਉਣ ਨਹੀਂ ਦੇਣਾ?
ਓਬਵੀਅਸਲੀ ਮੈਮ, ਇਹ ਤਾਂ ਚੀਜ਼ ਮੇਰੇ ਮਨ 'ਚ ਰਹਿੰਦੀ ਆ ਵੀ ਮੈਂ ਪਰਮਾਤਮਾ ਦਾ ਨਾਂ ਹੀ ਲੈਂਦੀ ਹਾਂ ਵੀ ਪਰਮਾਤਮਾ ਤੂੰ ਮੇਰੇ ਨਾਲ ਸਹੀ ਕਰਵਾਈ, ਵੀ ਮੈਨੂੰ ਤਾਂ ਕੁਛ ਨਹੀਂ ਪਤਾ ਵੀ ਅਗਲੇ ਦੇ ਮਨ 'ਚ ਕੀ ਹੈ ਜਾਂ ਅਗਲੇ ਦੇ ਮਨ 'ਚ ਹੈ ਨਾ ਨਹੀਂ ਹੈ, ਬਟ ਫਿਰ ਵੀ ਪਰਮਾਤਮਾ ਦੀ ਕਿਰਪਾ ਨਾਲ ਵੀ ਮੈਨੂੰ ਅੱਜ ਤੱਕ ਜਿੰਨੇ ਵੀ ਬੰਦੇ ਮਿਲੇ ਆ ਬਹੁਤ ਵਧੀਆ ਮਿਲੇ ਆ। ਵੀ ਮੈਂ ਇਹ ਕਹਿ ਸਕਦੀ ਹਾਂ ਵੀ ਪਰਮਾਤਮਾ ਨੇ ਮੇਰੇ ਲਈ ਬਹੁਤ ਵਧੀਆ ਬੰਦੇ ਭੇਜੇ ਆ।
ਅੱਛਾ, ਕਿਹਨੂੰ ਸਭ ਤੋਂ ਜ਼ਿਆਦਾ ਫੋਲੋ ਕਰਦੇ ਹੋ?
ਫੋਲੋ ਤਾਂ ਮੈਂ ਨਸੀਬੋ ਲਾਲ ਜੀ ਨੂੰ ਕਰਦੀ ਹਾਂ ਜੀ ਅਤੇ ਨੂਰ ਜਹਾਨ ਜੀ ਨੂੰ ਕਰਦੀ ਹਾਂ। ਉਹਨਾਂ ਦੇ ਗੀਤ ਮੈਂ ਬਥੇਰੇ ਸੁਣਦੀ ਹਾਂ ਜੀ, ਉਹਨਾਂ ਨੂੰ ਸੁਣ ਕੇ ਮੇਰੇ ਦਿਲ ਜੀ ਨੂੰ ਇੱਕ ਅੱਛੀ ਵਾਈਬ ਆਉਂਦੀ ਹੈ।
ਤੇ ਕੋਈ ਉਹਨਾਂ ਦਾ ਕੋਈ ਗੀਤ?
ਮੈਂ ਇਹ ਕਹਿ ਸਕਦੀ ਹਾਂ ਵੀ ਮੈਂ ਉਹਨਾਂ ਵਾਂਗੂ ਚਲੋ ਮੈਂ ਨਹੀਂ ਗਾ ਸਕਦੀ ਹੈ ਨਾ, ਉਹ ਬਹੁਤ ਉੱਪਰ ਦੇ ਨੇ ਹੈ ਨਾ, ਅਤੇ ਮੈਂ ਉਹਨਾਂ ਅੱਗੇ ਕੁਛ ਵੀ ਨਹੀਂ ਮੈਂ ਆਪਣੇ ਆਪ ਨੂੰ, ਬਟ ਮੈਂ ਇੱਕ ਗੀਤ ਸੁਣਦੀ ਹਾਂ ਗੁਰਲੇਜ਼ ਅਖਤਰ ਜੀ ਦਾ, ਉਹ ਮੈਨੂੰ ਬਹੁਤ ਸੋਹਣਾ ਲੱਗਦਾ ਹੈ ਜੀ, ਅਤੇ ਜਸਟ ਮੈਂ ਉਹ ਡੈਡੀਕੇਟ ਕਰ ਦਿੰਦੀ ਹਾਂ।
ਜੀ। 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 ਹੂੰ। ਬਿਲਕੁਲ। ਸੋ ਅਸੀਂ ਜ਼ਰੂਰ ਸੁਣਨਾ ਚਾਹਾਂਗੇ ਤੁਹਾਡੇ ਵੱਲੋਂ ਜਿਹੜੇ ਵੀ ਗੀਤ ਗਾਇਆ ਜਾਊਗਾ, ਸਾਡੀ ਆਡੀਅੰਸ ਤੱਕ ਜ਼ਰੂਰ ਤੁਹਾਡੀ ਆਵਾਜ਼ ਪਹੁੰਚੂਗੀ। ਤੇ ਅਸੀਂ ਇਹੀ ਚਾਹਾਂਗੇ ਕਿ ਅੱਗੇ ਤੁਹਾਨੂੰ ਓਪਰਚੁਨਿਟੀ ਜ਼ਰੂਰ ਮਿਲਣ, ਸ਼ਾਇਦ ਇਹ ਵੀਡੀਓ ਦੇਖ ਕੇ ਤੁਹਾਡੇ ਫਾਦਰ ਸਾਹਿਬ ਵੀ ਤੁਹਾਨੂੰ ਸਪੋਰਟ ਕਰਨ ਲੱਗ ਜਾਣ।
ਹਾਂਜੀ। ਸੋਹਣੀਏ ਜੇ ਤੇਰੇ ਨਾਲ ਦਗਾ ਮੈਂ ਕਮਾਵਾਂ, ਨੀ ਅੱਲਾ ਦੀ ਸੌ ਮੈਂ ਮਰ ਜਾਵਾਂ, ਹਾਏ ਨੀ ਰੱਬ ਦੀ ਸੌ ਮੈਂ ਮਰ ਜਾਵਾਂ। ਦੁਨੀਆ ਤੋਂ ਡਰ ਕੇ ਜੇ ਤੈਨੂੰ ਛੱਡ ਜਾਵਾਂ, ਨੀ ਅੱਲਾ ਦੀ ਸੌ ਮੈਂ ਮਰ ਜਾਵਾਂ।
ਕਿਆ ਬਾਤ ਹੈ, ਕਿਆ ਬਾਤ ਹੈ। ਅੱਛਾ, ਕਦੇ ਤੁਹਾਡੇ ਫਾਦਰ ਸਾਹਿਬ ਨੇ ਤੁਹਾਡੀ ਸਿੰਗਿੰਗ ਨੂੰ ਸੁਣਿਆ ਹੈ? ਤੁਸੀਂ ਕਹੋ ਕਿ ਪਾਪਾ ਮੈਂ ਤੁਹਾਨੂੰ ਕੋਈ ਗਾਣਾ ਸੁਣਾਉਂਦੀ ਹਾਂ, ਕੁਛ ਇੱਦਾਂ ਸੁਣਦੇ ਨੇ ਤੁਹਾਨੂੰ?
ਹਾਂਜੀ, ਮੇਰੇ ਫਾਦਰ ਸਾਹਿਬ ਓਬਵੀਅਸਲੀ ਮੈਨੂੰ ਕਹਿੰਦੇ ਨੇ ਨਹੀਂ ਨਹੀਂ ਤੂੰ ਇੱਦਾਂ ਨਹੀਂ, ਆਹ ਵਾਲਾ ਸੁਰ ਲਾ, ਇੱਦਾਂ ਨਹੀਂ, ਉਹ ਦੇਖ ਉਹ ਬੱਚਾ ਇਹ ਸੁਰ ਲਾ ਕੇ ਗਾ ਰਿਹਾ ਆ, ਤੂੰ ਵੀ ਇੱਦਾਂ ਗਾ, ਹੇਕ ਲਾ ਕੇ ਗਾ।
ਅੱਛਾ।
ਉਹ ਜਸਟ ਮਾਨਕ ਸਾਹਿਬ ਜੀ ਦਾ Song ਹੈ। ਹੋ ਬਾਹਮਣਾ ਦੀ ਨਹੀਂ ਜੱਟ ਦੀ ਏ ਯਾਰੀ ਆ, ਜਾਨ ਨਾਲ ਯਾਰੀ ਜੱਟ ਨੂੰ ਪਿਆਰੀ ਆ। ਗੱਲ ਮੂੰਹੋਂ ਕੱਢੀ ਬੁਰੀ ਮੈਂ ਪਗਾਉਣੀ ਆ, ਗੱਲ ਮੂੰਹੋਂ ਕੱਢੀ ਬੁਰੀ ਮੈਂ ਪਗਾਉਣੀ ਆ, ਨੀ ਤੂੰ ਜੱਟ ਦੀ ਪਸੰਦ ਹੋ ਨੀ ਤੂੰ ਜੱਟ ਦੀ ਪਸੰਦ ਜੱਟ ਨੇ ਵੇ ਆਉਣੀ ਆ। ਮੇਰੇ ਫਾਦਰ ਸਾਹਿਬ ਬਹੁਤ ਇਹ ਚੀਜ਼ ਨੂੰ ਸੁਣਦੇ ਆ ਵੀ ਹਾਂ ਇੱਦਾਂ ਗਾ, ਵੀ ਇੱਦਾਂ ਸੋਹਣਾ ਲੱਗਦਾ ਆ ਜਦੋਂ ਤੂੰ ਗਾਉਂਦੀ ਆ। ਅਤੇ ਫਿਰ ਜਦੋਂ ਮੈਂ ਸੈਡ Song ਗਾਉਂਦੀ ਹਾਂ, ਉਹ ਕਹਿੰਦੇ ਕੀ ਗਾਉਂਦੀ ਆ ਤੂੰ, ਅੱਛਾ ਗਾ।
ਇੱਦਾਂ ਦਾ ਰਹਿ ਮਤਲਬ ਸਪੋਰਟ ਕਰਦੇ ਨੇ ਪਰ ਬਾਹਰ ਜਾਣ ਤੋਂ ਰੋਕਦੇ ਨੇ ਕਿ ਕੁਝ ਗਲਤ ਨਾ ਹੋ ਜੇ।
ਹਾਂ, ਹਾਂਜੀ, ਜਿਵੇਂ ਜਾਗਰਣ ਵਗੈਰਾ ਹੁੰਦੇ ਆ, ਰਾਤ ਦੇ ਹੁੰਦੇ ਆ, ਅਤੇ ਇਹ ਚੀਜ਼ਾਂ ਤੋਂ ਮੈਨੂੰ ਮਨਾ ਕਰਦੇ ਆ।
ਫਿਰ ਜਦੋਂ ਤੁਸੀਂ ਜਾਂਦੇ ਹੋ, ਫਿਰ ਕਿਹਨੂੰ ਨਾਲ ਲੈ ਕੇ ਜਾਂਦੇ ਹੋ?
ਜਦੋਂ ਤੱਕ ਵੀ ਮੈਂ ਹੁਣ ਗਈ ਹਾਂ ਜਾਗਰਣ ਵਗੈਰਾ 'ਤੇ, ਮੇਰੇ ਗੁਰੂ ਜੀ ਮੇਰੇ ਨਾਲ ਗਏ ਹੈ ਅਤੇ ਉਹਨਾਂ ਨਾਲ ਮੈਨੂੰ ਕਦੇ ਜ਼ਿੰਦਗੀ 'ਚ ਵੀ ਨਹੀਂ ਮਨਾ ਕੀਤਾ।
ਹੂੰ
ਕੁਛ ਉਹ ਸਾਡੇ ਰਿਸ਼ਤੇਦਾਰ ਵੀ ਨੇ, ਮੇਰੇ ਗੁਰੂ ਜੀ ਆ ਜਿਹੜੇ, ਅਤੇ ਬਸ ਫਿਰ ਉਹਨਾਂ ਨਾਲ ਨਹੀਂ ਮੈਨੂੰ ਮਨਾ ਕੀਤਾ।
ਹੂੰ।
ਹਮੇਸ਼ਾ ਉਹਨਾਂ ਨੇ ਵੀ ਮੈਨੂੰ ਸਪੋਰਟ ਕੀਤਾ ਆ ਅਤੇ ਉਹਨਾਂ ਨੇ ਆਪਣੇ ਬੱਚਿਆਂ ਵਾਂਗੂ ਮੈਨੂੰ ਪਿਆਰ ਦਿੱਤਾ ਆ।
ਅੱਛਾ, ਜਿਵੇਂ ਤੁਹਾਡੇ ਫਾਦਰ ਸਾਹਿਬ ਸਪੋਰਟ ਨਹੀਂ ਕਰਦੇ, ਤੁਹਾਡੇ ਮਤਲਬ ਘਰ ਦੇ ਮਤਲਬ ਕਿ ਸਮਝਾਉਂਦੇ ਨੇ ਤੁਹਾਡੀ ਮੰਮਾ ਵਗੈਰਾ ਜਾਂ ਤੁਹਾਡੇ ਬ੍ਰਦਰ ਵਗੈਰਾ ਕਿ ਨਹੀਂ ਜਾਣ ਦਿਓ ਜੀ, ਵੀ ਅੱਜ ਜੇ ਕੁਛ ਕਰ ਗਈ ਤਾਂ ਅੱਗੇ ਨੂੰ ਜਾ ਕੇ ਬਹੁਤ ਕੁਝ ਬਣ ਜੂਗੀ?
ਹਾਂਜੀ, ਮੇਰੇ ਜਿਹੜੇ ਸਿਸਟਰ ਹੈ, ਬ੍ਰਦਰ ਹੈ, ਉਹ ਤਾਂ ਓਬਵੀਅਸਲੀ ਮੰਮਾ ਨੂੰ ਕਹਿੰਦੇ ਆ ਵੀ ਕੁਛ ਨਹੀਂ ਹੁੰਦਾ, ਵੀ ਉਹ ਸਿਆਣੀ ਹੈ, ਵੀ ਜੇ ਕੁਛ ਹੋਊਗਾ ਵੀ ਅਗਲੀ ਨੂੰ ਪਤਾ ਆ ਵੀ ਕਿਹੜੀ ਚੀਜ਼ ਸਹੀ ਹੈ, ਕਿਹੜੀ ਚੀਜ਼ ਗਲਤ ਹੈ, ਵੀ ਕੋਈ ਗੱਲ ਨਹੀਂ, ਉਹਨੂੰ ਜਾਣ ਦਿਓ, ਵੀ ਕੁਛ ਨਹੀਂ ਹੁੰਦਾ।
ਡੈਫੀਨੇਟਲੀ।
ਬਾਕੀ ਇਹ ਚੀਜ਼ ਹੈ ਵੀ ਜਦੋਂ ਵੀ ਮੈਂ ਜਾਂਦੀ ਹਾਂ, ਮੈਂ ਉਹਨਾਂ ਨੂੰ ਫੋਨ ਕਰਦੀ ਰਹਿੰਦੀ ਹਾਂ, ਮੈਂ ਇਸ ਜਗ੍ਹਾ 'ਤੇ ਪਹੁੰਚ ਗਈ ਹਾਂ, ਮੈਂ ਹੁਣ ਇੱਥੋਂ ਦੀ ਨਿਕਲਣ ਲੱਗੀ ਹਾਂ। ਜਦੋਂ ਮੇਰੀ ਰਿਕਾਰਡਿੰਗ ਹੁੰਦੀ ਹੈ, ਜਿਵੇਂ ਮੰਨ ਲਓ ਮੈਂ ਚੰਡੀਗੜ੍ਹ ਸੀਗੀ, ਨੈਕਸਟ ਵੀਕ ਮੇਰੀ ਰਿਕਾਰਡਿੰਗ ਸੀਗੀ, ਅਤੇ ਫਿਰ ਮੇਰੇ ਘਰਦਿਆਂ ਦਾ ਫੋਨ ਆਇਆ ਵੀ ਕਿੱਥੇ ਹੈ, ਵੀ ਹੋ ਗਈ ਰਿਕਾਰਡਿੰਗ? ਉਹਨਾਂ ਨੂੰ ਮੈਂ ਕਿਹਾ ਹਾਂ ਹੋ ਗਈ ਹੈ, ਹੁਣ ਮੈਂ ਬੱਸ 'ਚ ਬਹਿ ਰਹੀ ਹਾਂ, ਮੈਂ ਆ ਰਹੀ ਹਾਂ। ਅਤੇ ਵੀ ਨਿੱਕੀ ਨਿੱਕੀ ਚੀਜ਼ ਵੀ ਮੈਂ ਦੱਸਦੀ ਹਾਂ ਵੀ ਹਾਂ ਮੈਂ ਹੁਣ ਇੱਥੋਂ ਦੀ ਫਰੀ ਹੋ ਗਈ ਹਾਂ, ਹੁਣ ਮੈਂ ਇੱਦਾਂ ਆ ਰਹੀ ਹਾਂ, ਵੀ ਉਹਨਾਂ ਨੂੰ ਕੋਈ ਟੈਨਸ਼ਨ ਨਾ ਹੋਵੇ, ਵੀ ਉਹਨਾਂ ਨੂੰ ਇਹ ਵੀ ਲੱਗੇ ਮੇਰਾ ਬੱਚਾ ਵੀ ਲਾਇਕ ਹੈ, ਵੀ ਜਿੱਥੇ ਭੇਜਿਆ ਆ ਉੱਥੋਂ ਦੀ ਸਿੱਧਾ ਘਰੇ ਆ ਰਿਹਾ।
ਵਰੀ ਨਾ ਹੋਣ। ਅੱਛਾ, ਜੇ ਮੰਨ ਕੇ ਚਲੋ ਲਾਈਫ ਦੇ ਵਿੱਚ ਕਿਸੇ ਨਾਲ ਤੁਹਾਨੂੰ ਸਟੇਜ ਸ਼ੇਅਰ ਕਰਨ ਦੀ ਜਾਂ ਫਿਰ ਸਿੰਗਿੰਗ ਕਿਸੇ ਨਾਲ ਕਰਨ ਦਾ ਮੌਕਾ ਮਿਲਿਆ, ਕਿਹਨੂੰ ਤੁਸੀਂ ਚੂਜ਼ ਕਰੋਗੇ? ਜੇ ਤੁਹਾਡੀ ਲਾਈਫ ਦੇ ਵਿੱਚ ਉਹ ਦਿਨ ਆਵੇ ਕਿ ਹਾਂ ਮੈਂ ਉਸ ਗਾਇਕ ਜਾਂ ਉਸ ਮਤਲਬ ਕਿ ਭਾਵੇਂ ਬਾਲੀਵੁੱਡ ਦਾ ਹੋਵੇ ਭਾਵੇਂ ਪੰਜਾਬੀ ਹੋਣ singer ਨਾਲ ਆਪਣੀ ਜ਼ਿੰਦਗੀ ਦਾ ਇੱਕ ਅਹਿਮ ਟਾਈਮ ਜਿਹੜਾ ਹੈ ਉਹਨਾਂ ਨਾਲ ਮੈਂ ਬਿਤਾਵਾਂ।
ਗੁਰਲੇਜ ਅਖਤਰ ਜੀ।
ਕਿਆ ਬਾਤ ਹੈ।
ਮੈਨੂੰ ਬਹੁਤ ਸੋਹਣਾ ਲੱਗਦੇ ਨੇ ਜਦੋਂ ਗਾਉਂਦੇ ਨੇ ਜੀ, ਅਤੇ ਜਸਟ ਉਹਨਾਂ ਦੇ ਮੈਂ ਹੁਣ ਗਾਣੇ ਵੀ ਬਹੁਤ ਸਾਰੇ ਸੁਣਦੀ ਹਾਂ।
ਹੂੰ ਹੂੰ।
ਅੱਖਾਂ ਤੇਰੇ ਬੇੜ ਤੋਂ ਕਵਾਲੀ ਲੱਗੀ ਐ, ਆਨਲਾਈਨ ਜਿਹੜੀ ਲਈ ਆ ਮਿਲਾਨ ਤੋਂ, ਹਾਏ ਪੈਰਾਂ ਵਿੱਚ ਮਿਊ ਮਿਊ ਪਾਈ ਜੱਟੀ ਨੇ, ਮੇਰਾ ਮਸਕਾਰਾ ਆਉਂਦਾ ਏ ਰਾਣ ਤੋਂ, ਹਾਏ ਕੰਨਾਂ ਵਿੱਚ ਵੱਜਦਾ ਏ ਰੋਂਦ ਵਾਂਗਰਾਂ, ਕੰਨਾਂ ਵਿੱਚ ਵੱਜਦਾ ਏ ਰੋਂਦ ਵਾਂਗਰਾਂ, ਇੱਕੋ ਬੜਾ ਤੇਜ਼ ਝਾਂਜਰਾਂ ਦੀ ਸਾਊਂਡ ਦਾ, ਹਾਏ ਮਾਰਦਾ ਸਕੈਨ ਜੱਟਾ 40 ਫੁੱਟ ਤੋਂ, ਕੋਕਾ ਮੈਂ ਲਿਆਂਦਾ ਕੱਲ 60 ਪੌਂਡ ਦਾ।
ਕਿਆ ਬਾਤ ਹੈ, ਕਿਆ ਬਾਤ ਹੈ। ਜਦੋਂ ਮਤਲਬ ਕਿ ਪਰਿਵਾਰ ਦੇ ਵਿੱਚ ਬਹਿੰਦੇ ਹੋ ਜਾਂ ਯਾਰਾਂ ਦੋਸਤਾਂ ਦੇ ਵਿੱਚ ਬਹਿੰਦੇ ਹੋ, ਕਿੱਦਾਂ ਦੀ ਮਤਲਬ ਵਾਈਬ ਆਉਂਦੀ ਹੈ, ਲੋਕ ਕਿੰਨੇ ਕੁ ਕਮੈਂਟ ਕਰਦੇ ਨੇ?
ਫਰੈਂਡਸ ਤਾਂ ਬਹੁਤ ਇਸ ਚੀਜ਼ ਨੂੰ ਮੇਰੀ ਸੁਣਦੇ ਆ ਵੀ ਉਹ ਜਦੋਂ ਵੀ ਮੈਂ ਉਹਨਾਂ ਦੇ ਬਰਥਡੇ 'ਤੇ ਜਾਂ ਮੈਂ ਉਹਨਾਂ ਦੇ ਨਾਲ ਜਾਂਦੀ ਹਾਂ ਤਾਂ ਉਹ ਮੈਨੂੰ ਇੱਕੋ ਹੀ ਗੱਲ ਕਹਿਣਗੇ, ਪ੍ਰਿਆ ਗਾਣਾ ਸੁਣਾ ਦੇ। ਅਤੇ ਮੈਂ ਕਹਿੰਦੀ ਹਾਂ ਵੀ ਤੁਸੀਂ ਦੱਸੋ ਕਿਹੜਾ ਗਾਣਾ ਸੁਣਾਵਾਂ, ਵੀ ਜਦੋਂ ਵੀ ਉਹ ਕਹਿੰਦੇ ਆ ਫਿਰ ਮੇਰੇ ਨਾਲ ਰੀਲ ਬਣਾਉਣਗੇ, ਫਿਰ ਬੈਠ ਕੇ ਗਾਣਾ ਸੁਣਨਗੇ। ਬਸ।
ਅੱਛਾ, ਤੁਹਾਡੇ ਨਾਮ ਦੀ ਆਪਾਂ ਗੱਲ ਕਰ ਲਈਏ, ਗੁਲਨਾਜ਼ ਪ੍ਰਿਆ, ਗੁਲਨਾਜ਼ ਲੋਕ ਕਹਿੰਦੇ ਨਹੀਂ ਤੁਸੀਂ ਮੋਮਡਨ ਹੋ ਜਾਂ ਹਿੰਦੂ ਹੋ, ਤੁਸੀਂ ਨਾਮ ਜਿਹੜਾ ਮੋਮਡਨ ਵਾਲਾ ਰੱਖਿਆ ਹੋਇਆ, ਤੁਹਾਡਾ ਗੁਲਨਾਜ਼ ਨਾਮ ਕਿੱਦਾਂ ਪਿਆ?
ਓਬਵੀਅਸਲੀ ਮੈਨੂੰ ਲੋਕ ਮੈਸੇਜ ਕਰਦੇ ਆ ਵੀ ਤੁਸੀਂ ਮੁਹੰਮਡਨ ਹੋ, ਮੈਂ ਕਹਿੰਦੀ ਹਾਂ ਨਹੀਂ ਵੀ ਮੈਂ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ। ਅਤੇ ਵੀ ਜਸਟ ਇਹ ਚੀਜ਼ ਹੈ ਵੀ ਜਦੋਂ ਮੇਰਾ ਫਸਟ ਗੀਤ ਆਇਆ ਸੀਗਾ ਅਤੇ ਉਦੋਂ ਵੀ ਨਾਂ ਰੱਖਦੇ ਸੀਗੇ ਪ੍ਰਿਆ ਕੌਰ, ਅਤੇ ਫਿਰ ਗੁਰੂ ਜੀ ਨੇ, ਮੇਰੇ ਉਸਤਾਦ ਜੀ ਨੇ ਕਿਹਾ ਵੀ ਨਹੀਂ ਵੀ ਕੋਈ ਨਾਮ ਇਹਦਾ ਚੇਂਜ ਕਰੋ।
ਹੂੰ।
ਫਿਰ ਪਹਿਲਾ ਗਾਣਾ ਜਦੋਂ ਆਇਆ, ਫਿਰ ਉਦੋਂ ਬਾਅਦ ਵੀ ਇੱਦਾਂ ਹੀ ਸਾਰਿਆਂ ਨੇ ਟੀਮ ਬਣਾਈ, ਫਿਰ ਮੇਰਾ ਨਾਂ ਚੇਂਜ ਕਰਤਾ, ਫਿਰ ਉਹਨਾਂ ਨੇ ਗੁਲਨਾਜ਼ ਪ੍ਰਿਆ ਰੱਖਤਾ ਜੀ।
ਅੱਛਾ, ਤੇ ਕਿੰਨੇ ਗਾਣੇ ਨੇ ਜਿਹੜੇ ਜਿੰਨੇ ਕਿ ਤੁਹਾਡੇ ਆ ਚੁੱਕੇ ਨੇ?
ਬਸ ਫਿਰ 7-8 ਗਾਣੇ ਮੇਰੇ ਆ ਚੁੱਕੇ ਨੇ, 2-3 ਗਾਣਿਆਂ ਦੀ ਜਿਵੇਂ ਵੀਡੀਓ ਬਣ ਰੱਖੀ ਹੈ, ਇੱਕ ਤਾਂ ਅਗਲੇ ਮੰਥ ਰਿਲੀਜ਼ ਹੋਊਗਾ।
ਕਿਆ ਬਾਤ ਹੈ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਇਸ ਚੀਜ਼ ਲਈ।
ਹਾਂਜੀ, Thank you ma'am.
ਅੱਛਾ, ਲਾਈਫ ਦੇ ਵਿੱਚ ਬਹੁਤ ਜ਼ਿਆਦਾ ਹੈ ਨਾ ਸੰਘਰਸ਼ ਕਰਨਾ ਪਿਆ ਇੱਥੇ ਤੱਕ ਪਹੁੰਚਣ ਲਈ। ਕਿਤੇ ਇੱਦਾਂ ਹੋਇਆ ਕਿਸੇ ਨੇ ਕੋਈ ਗਲਤ ਕਮੈਂਟ ਕੀਤਾ ਹੋਵੇ, ਰਿਸ਼ਤੇਦਾਰਾਂ ਨੇ ਕੋਈ ਤਾਨੇ ਮਾਰੇ ਹੋਵੇ? ਕਿਉਂਕਿ ਗਾਇਕੀ ਇੱਕ ਇੱਦਾਂ ਦੀ ਲਾਈਨ ਆ, ਹਰ ਕੋਈ ਇਹਦੀ ਪਹਿਚਾਣ ਨਹੀਂ ਕਰ ਪਾਉਂਦਾ। ਹਰ ਕਿਸੇ ਨੂੰ ਲੱਗਦਾ ਕਿ ਸਾਡਾ ਬੱਚਾ ਜਾਂ ਸਾਡਾ ਇੱਕ ਕੋਈ ਵੀ ਹੋਵੇ ਵੀ ਇਹ ਕਿਸ ਲਾਈਨ ਦੇ ਵਿੱਚ ਪੈ ਗਈ, ਡਾਕਟਰ ਬਣ ਜਾਂਦੀ, ਇੰਜੀਨੀਅਰ ਬਣ ਜਾਂਦੀ, ਇਹ ਕਰ ਲੈਂਦੀ, ਉਹ ਕਰ ਲੈਂਦੀ। ਕਿਸੇ ਨੇ ਆਪਣੀ ਟਿੱਪਣੀ ਜਿਹੜੀ ਹੈ ਦਿੱਤੀ?
ਨਹੀਂ ਮੈਮ, ਐਕਚੁਅਲ 'ਚ ਵੀ ਮੈਂ ਇਹ ਕਹਿ ਸਕਦੀ ਹਾਂ ਵੀ ਮੇਰੇ ਤਾਏ ਚਾਚਿਆਂ ਨੇ ਵੀ ਮੈਨੂੰ ਨੈਗੇਟਿਵ ਹੀ ਪੁਆਇੰਟਸ ਦਿੱਤੇ ਆ, ਵੀ ਕਦੀ ਇਹ ਨਹੀਂ ਕਿਹਾ ਵੀ ਸਾਡਾ ਬੱਚਾ ਲਾਇਕ ਹੈ। ਵੀ ਮੇਰੇ ਪਾਪਾ ਸਾਰੇ ਘਰ ਦੇ ਵਿੱਚੋਂ ਬੜੇ ਹੈ ਅਤੇ ਬਾਕੀ ਸਾਰੇ ਮੇਰੇ ਤਾਏ ਚਾਚੇ ਛੋਟੇ ਹੈ ਜੀ, ਅਤੇ ਉਹ ਹਮੇਸ਼ਾ ਮੈਨੂੰ ਕਿਸੇ ਦੇ ਵੀਡੀਓ ਦਿਖਾਉਣਗੇ ਵੀ ਆਹ ਦੇਖ ਆਹ ਕਿੱਦਾਂ ਗਾ ਰਿਹਾ, ਵੀ ਤੂੰ ਨਹੀਂ ਇੱਦਾਂ ਗਾ ਸਕਦੀ, ਅਤੇ ਉਹ ਮੈਨੂੰ ਨੈਗੇਟਿਵ ਪੁਆਇੰਟਸ ਦਿੰਦੇ ਆ ਵੀ ਤੂੰ ਨਹੀਂ ਬਣ ਸਕਦੀ ਵੀ ਇੱਦਾਂ। ਫਿਰ ਜਦੋਂ ਉਹਨਾਂ ਦੀਆਂ ਚੀਜ਼ਾਂ ਮੈਂ ਸੁਣਦੀ ਹਾਂ ਤਾਂ ਫਿਰ ਉਸ ਟਾਈਮ ਬਹੁਤ ਮੂਡ we of ਹੋ ਜਾਂਦਾ ਯਾਰ, ਵੀ ਸਕੇ ਹੋ ਕੇ ਵੀ ਇੱਦਾਂ ਕਹਿ ਦਿੰਦੇ ਆ, ਮੈਂ ਦੂਸਰਿਆਂ ਦੀ ਤਾਂ ਗੱਲ ਹੀ ਛੱਡ ਦਿੰਦੀ ਹਾਂ ਜੀ।
ਫੀਲ ਹੁੰਦੀ ਹੈ ਉਸ ਚੀਜ਼ ਟਾਈਮ?
ਬਹੁਤ ਜ਼ਿਆਦਾ ਮੈਮ ਫੀਲ ਹੁੰਦੀ ਹੈ ਜਦੋਂ ਮੈਨੂੰ ਵੀਡੀਓ ਭੇਜਦੇ ਹੈ, ਜਦੋਂ ਮੈਨੂੰ ਚਾਰ ਬੰਦੇ ਸਾਹਮਣੇ ਕਹਿ ਦੇਣਗੇ ਵੀ ਆਹ ਦੇਖ ਕਿੰਨਾ ਸੋਹਣਾ ਗਾ ਰਿਹਾ ਮੁੰਡਾ, ਵੀ ਇੰਨਾ ਸਾਰਾ ਮੁੰਡਾ ਵੀ ਇੰਨਾ ਨਾਮ ਕਮਾ ਰਿਹਾ, ਵੀ ਤੂੰ ਹਾਲੇ ਤੱਕ ਇਸ ਲਾਈਨ 'ਚ ਲੱਗੀ ਹੋਈ ਹੈ, ਵੀ ਕੁਛ ਨਹੀਂ ਬਣਿਆ। ਅਤੇ ਲਾਈਕ ਇਹ ਮੈਂ ਕਹਿ ਸਕਦੀ ਹਾਂ ਵੀ ਮੈਂ ਆਪਣੇ ਆਪ 'ਚ ਇਹ ਕਹਿ ਸਕਦੀ ਮੈਂ ਬਹੁਤ ਅੱਗੇ ਜਾ ਸਕਦੀ ਹਾਂ, ਜਸਟ ਮੇਰਾ ਸਾਥ ਦੇਣ ਲਈ ਵੀ ਤਾਂ ਕੋਈ ਹੋਵੇ ਨਾ, ਹੈ ਨਾ।
ਹੂੰ। ਹਾਂ, ਬਿਲਕੁਲ।
ਜੇ ਮੈਂ ਰਾਤ ਨੂੰ ਜਾ ਰਹੀ ਹਾਂ ਕਿਤੇ ਤਾਂ ਮੇਰੇ ਭੈਣ ਭਰਾ ਮੇਰੇ ਨਾਲ ਜਾਵੇ, ਮੈਂ ਇਕੱਲੀ ਨਹੀਂ ਜਾ ਪਾਊਂਗੀ ਕਿਉਂਕਿ ਮੈਂ ਕੁੜੀ ਹਾਂ ਇੱਕ।
ਹੂੰ।
ਅਤੇ ਬਸ ਇਹੀ ਚੀਜ਼ਾਂ ਸੋਚ ਕੇ ਵੀ ਮੈਨੂੰ ਜਾਗਰਣ ਆਉਂਦੇ ਆ, ਮੈਨੂੰ ਲਾਈਵ ਸ਼ੋਅ ਵੀ ਆਉਂਦੇ ਆ, ਮੈਂ ਉਹਨਾਂ ਨੂੰ ਮਨਾ ਕਰ ਦਿੰਦੀ ਹਾਂ ਸਾਫ਼ ਵੀ ਮੈਂ ਨਹੀਂ ਜਾ ਪਾਊਂਗੀ।
ਕਿਤੇ ਨਾ ਕਿਤੇ ਹੁੰਦਾ ਹੈ ਕਿ ਬਾਹਰਲੇ ਬਹੁਤ ਸਪੋਰਟ ਕਰਦੇ ਨੇ, ਪਰ ਜਿਹੜੇ ਆਪਣੇ ਹੁੰਦੇ ਆ ਨਾ, ਉਹੀ ਮਤਲਬ ਡੀਮੋਟੀਵੇਟ ਕਰਦੇ ਨੇ, ਉਹੀ ਮਤਲਬ ਕਿ ਅੱਗੇ ਨਹੀਂ ਵਧਣ ਦਿੰਦੇ। ਤੁਹਾਡੇ ਨਾਲ ਇਹ ਚੀਜ਼ ਹੋਈ ਹੈ ਤੇ ਤੁਸੀਂ ਇਹ ਚੀਜ਼ ਮਹਿਸੂਸ ਕਰ ਸਕਦੇ ਹੋ।
ਸੱਚੀ ਮੈਮ ਮੈਂ ਕਰ ਸਕਦੀ ਹਾਂ ਜੀ। ਵੀ ਮੈਨੂੰ ਬਾਹਰ ਵਾਲੇ ਕਹਿਣਗੇ ਵੀ ਤੂੰ ਬਹੁਤ ਸੋਹਣਾ ਗਾਉਂਦੀ ਹੈ ਪ੍ਰਿਆ, ਵੀ ਤੇਰਾ ਬਹੁਤ ਨਾਮ ਹੋਊਗਾ। ਅਤੇ ਜਦੋਂ ਮੈਂ ਸਟੂਡੀਓ 'ਚ ਜਾਂਦੀ ਹਾਂ ਤਾਂ ਉਹ ਵੀ ਮੈਨੂੰ ਬਹੁਤ ਕਹਿੰਦੇ ਆ ਵੀ ਸਟੂਡੀਓ ਵਾਲੇ ਵੀ ਤੁਸੀਂ ਬਹੁਤ ਅੱਗੇ ਜਾਓਗੇ, ਤੁਸੀਂ ਬਹੁਤ ਸੋਹਣਾ ਗਾਉਂਦੇ ਹੋ।
ਅਤੇ ਜਦੋਂ ਮੈਂ ਫੈਮਿਲੀ ਸਾਹਮਣੇ ਗਾਉਂਦੀ ਹਾਂ, ਤਾਏ ਚਾਚੇ ਸਾਹਮਣੇ ਗਾਉਂਦੀ ਹਾਂ, ਤਾਂ ਉਹ ਮੈਨੂੰ ਕਹਿਣਗੇ ਨਹੀਂ ਨਹੀਂ ਤੂੰ ਨਹੀਂ ਕੁਛ ਕਰ ਸਕਦੀ, ਵੀ ਆਹ ਦੇਖ ਛੋਟਾ ਜਿਹਾ ਜਵਾਕ ਇੰਨਾ ਨਾਮ ਕਮਾ ਰਿਹਾ ਆ। ਫਿਰ ਉਦੋਂ ਇੱਦਾਂ ਦੀ ਵਾਈਬ ਆਉਂਦੀ ਆ, ਯਾਰ ਦੇਖੀ ਕੀ ਕਹਿ ਰਹੇ ਆ ਮੈਨੂੰ, ਫਿਰ ਮੂਡ ਹੀ ਆਫ ਹੋ ਜਾਂਦਾ ਮੇਰਾ।
ਹੂੰ। ਸਭ ਤੋਂ ਜ਼ਿਆਦਾ ਗਲਤ ਕਮੈਂਟ ਆਪਾਂ ਕਹਿ ਸਕਦੇ ਕਿਹਨੇ ਕੀਤਾ ਸੀ ਕਿ ਜਦੋਂ ਕਦੇ ਉਮੀਦ ਹੀ ਨਹੀਂ ਸੀਗੀ ਇਹ ਬੰਦਾ ਕੁਝ ਇੱਦਾਂ ਦਾ ਬੋਲੂਗਾ?
ਆਪਣਿਆਂ ਤੋਂ ਹੀ ਹੈ ਜੀ, ਆਪਾਂ ਨਾਂ ਲੈ ਕੇ ਵੀ ਨਹੀਂ ਦੱਸ ਸਕਦੇ।
ਬਿਲਕੁਲ।
ਘਰ ਦੇ ਵਿੱਚ ਹੀ ਹੁੰਦੇ ਆ ਜੀ, ਵੀ ਉਹ ਕਹਿ ਸਕਦੇ ਆ ਵੀ ਨਹੀਂ ਬਣ ਸਕਦੀ, ਵੀ ਐਵੇਂ ਲੱਗੀ ਹੈ, ਧੱਕੇ ਖਾ ਰਹੀ ਹੈ।
ਪਰ ਲੱਗਦਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਉਹਨਾਂ ਨੂੰ ਜਵਾਬ ਦਓਗੇ?
ਓਬਵੀਅਸਲੀ ਦੇਵਾਂਗੇ ਜੀ। ਮੈਂ ਤਾਂ ਹਰ ਟਾਈਮ ਆਪਣੇ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੀ ਹਾਂ ਵੀ ਤੁਸੀਂ ਪਰਮਾਤਮਾ ਦੇਖਿਓ ਵੀ ਮੇਰੇ ਲਈ ਕਿਹੜੀ ਚੀਜ਼ ਸਹੀ ਹੈ ਤਾਂ ਕਿਹੜੀ ਗਲਤ ਆ, ਕਿਉਂਕਿ ਮੈਂ ਨਹੀਂ ਜਾਣਦੀ ਵੀ ਮੇਰੇ ਲਈ ਕਿਹੜੀ ਚੀਜ਼ ਸਹੀ ਆ ਤਾਂ ਕਿਹੜੀ ਚੀਜ਼ ਗਲਤ ਆ।
ਹੂੰ।
ਉਹ ਮੇਰਾ ਵਾਹਿਗੁਰੂ, ਮੇਰਾ ਮਾਲਕ ਜਾਣਦਾ ਹੈ ਕਿਹੜੀ ਚੀਜ਼ ਸਹੀ ਹੈ ਜੀ, ਅਤੇ ਮੈਂ ਉਹਨਾਂ ਦੇ ਸਹਾਰੇ ਚੱਲ ਰਹੀ ਹਾਂ ਜੀ।
ਕਿਆ ਬਾਤ! ਕਿੰਨਾ ਕੁ ਪ੍ਰਾਊਡ ਫੀਲ ਹੁੰਦਾ ਹੈ ਜਦੋਂ ਤੁਸੀਂ ਮਹਿਫਿਲ ਦੇ ਵਿੱਚ ਬਹਿ ਕੇ ਗਾਉਂਦੇ ਹੋ, ਲੋਕ ਤੁਹਾਨੂੰ ਐਪਰੀਸ਼ੀਏਟ ਕਰਦੇ ਨੇ, ਪੈਸੇ ਫੜਾ ਕੇ ਜਾਂਦੇ ਨੇ, ਤੁਹਾਨੂੰ ਬਲੈਸਿੰਗ ਦਿੰਦੇ, ਕਿੰਨਾ ਕੁ ਖੁਸ਼ੀ ਹੁੰਦੀ ਹੈ?
ਖੁਸ਼ੀ ਤਾਂ ਬਹੁਤ ਹੁੰਦੀ ਹੈ, ਫਿਰ ਉਸ ਟਾਈਮ 'ਤੇ ਨਰਵਸ ਹੋ ਜਾਂਦੀ ਹਾਂ, ਹੱਥ ਵਾਈਬ੍ਰੇਟ ਹੋਣ ਲੱਗ ਜਾਂਦੇ ਨੇ ਵੀ ਹੈ ਨਾ ਵੀ ਦੁਨੀਆਂਦਾਰੀ ਇੰਨਾ ਸਪੋਰਟ ਕਰ ਰਹੀ ਹੈ ਅਤੇ ਵੀ ਕਿੱਦਾਂ ਪੈਸੇ ਫੜਾਂ, ਅਤੇ ਮੈਂ ਫੜ ਹੀ ਨਹੀਂ ਪਾਉਂਦੀ।
ਹਾਂ। ਹੂੰ।
ਜਸਟ ਮੈਂ ਇੱਦਾਂ ਪਕੜੂੰਗੀ, ਮੈਂ ਨੀਚੇ ਸੱਟ ਦੂੰਗੀ,
ਅੱਛਾ।
ਹੋ ਹੀ ਨਹੀਂ ਪਾਉਂਦਾ ਮੇਰੇ ਕੋਲ।
ਹਾਂ, ਤੇ ਅੱਜ ਤੱਕ ਕਿੰਨੇ ਸ਼ੋਜ਼ ਨੇ ਜਿਹੜੇ ਕਿ ਤੁਸੀਂ ਕਰ ਚੁੱਕੇ ਹੋ?
ਐਕਚੁਅਲ 'ਚ ਮੈਮ ਮੈਂ ਜਾਗਰਣ ਵਗੈਰਾ 'ਤੇ ਬਹੁਤ ਗਈ ਹਾਂ, ਉਹ ਵੀ ਮੇਰੇ ਗੁਰੂ ਜੀ ਲੈ ਕੇ ਗਏ ਹੈ।
ਹੂੰ। ਹੂੰ।
ਮੇਰੇ ਗੁਰੂ ਜੀ ਜਾਗਰਣ ਕਰਦੇ ਹੈ ਅਤੇ ਉਹ ਆਪਣੇ ਨਾਲ ਹੀ ਮੈਨੂੰ ਲੈ ਕੇ ਗਏ ਆ।
ਹੂੰ। ਅੱਛਾ, ਜਿਵੇਂ ਸਿੱਧੂ ਮੂਸੇਵਾਲੇ ਤੇ ਨਿੰਜੇ ਦੀ ਪਹਿਚਾਣ ਆ, ਚਾਹੁੰਦੇ ਹੋ ਕਿ ਤੁਹਾਡੀ ਵੀ ਇੱਕ ਇੱਦਾਂ ਦੀ ਪਹਿਚਾਣ ਹੋਵੇ, ਕਿਉਂਕਿ ਤੁਹਾਡੇ ਗੁਰੂ ਵੀ ਉਹੀ ਨੇ ਜੋ ਕਿ ਉਹਨਾਂ ਦੇ ਨੇ, ਤੇ ਤੁਸੀਂ ਚਾਹੁੰਦੇ ਹੋ ਕਿ ਮੈਂ ਵੀ ਇੱਕ ਸਟਾਰ ਵਾਂਗੂ ਆਡੀ ਨਜ਼ਰ ਆਵਾਂ, ਆਡੀ ਚਮਕਾਂ?
ਹਾਂਜੀ ਜੀ, ਕਿਉਂਕਿ ਮੇਰਾ ਤਾਂ ਚਲੋ ਨਾਂ ਬਾਅਦ 'ਚ ਮੇਰੇ ਗੁਰੂ ਜੀ ਦਾ ਨਾਮ ਅੱਗੇ ਆਊਗਾ ਤਾਂ ਮੈਨੂੰ ਬਹੁਤ ਖੁਸ਼ੀ ਹੋਊਗੀ ਜੀ,
ਕਿਆ ਬਾਤ ਹੈ!
ਕਿਉਂਕਿ ਉਹਨਾਂ ਨੇ ਜਿੰਨਾ ਮੈਨੂੰ ਸਪੋਰਟ ਕੀਤਾ ਆ ਤਾਂ ਕਦੀ ਮੈਂ ਸੁਪਨਾ ਵੀ ਨਹੀਂ ਲਿੱਤਾ ਹੋਣਾ ਜੀ। ਮੇਰੀ ਫੈਮਿਲੀ ਨਾਲੋਂ ਜ਼ਿਆਦਾ, ਮੇਰੇ ਰਿਸ਼ਤੇਦਾਰਾਂ ਨਾਲੋਂ ਜ਼ਿਆਦਾ ਮੇਰੇ ਗੁਰੂ ਜੀ ਨੇ ਸਪੋਰਟ ਕੀਤਾ ਮੈਨੂੰ, ਇੰਨਾ ਪਿਆਰ।
ਤੇ ਇੰਨਾ ਪਿਆਰ ਕੀਤਾ। ਤੇ ਅੱਜ ਤੁਸੀਂ ਮਤਲਬ ਇਹ ਚੀਜ਼ ਮੰਨਦੇ ਹੋ ਕਿ ਅੱਜ ਜੋ ਵੀ ਤੁਸੀਂ ਹੈ ਸਿਰਫ ਔਰ ਸਿਰਫ ਆਪਣੇ ਗੁਰੂ ਕਰਕੇ ਹੋ?
ਹਾਂਜੀ ਜੀ, ਇੱਕ ਟਾਈਮ 'ਤੇ ਮੇਰੇ ਕੋਲ ਫੀਸ ਵੀ ਨਹੀਂ ਸੀਗੀ ਦੇਣ ਲਈ, ਅਤੇ ਮੈਂ ਰੋ ਰਹੀ ਸੀਗੀ ਵੀ ਮੇਰੇ ਕੋਲ ਫੀਸ ਨਹੀਂ ਹੈ ਉਸਤਾਦ ਜੀ।
ਹੂੰ। ਅੱਛਾ।
ਉਹਨਾਂ ਨੇ ਕਿਹਾ ਕੋਈ ਗੱਲ ਨਹੀਂ ਪੁੱਤ, ਤੂੰ ਆਉਣਾ ਆ, ਕੋਈ ਗੱਲ ਨਹੀਂ।
ਫੀਸ ਮਤਲਬ ਕਿੱਦਾਂ ਨਹੀਂ ਸੀਗੀ, ਘਰਦਿਆਂ ਨੇ ਦਿੱਤੀ ਕਿ ਫਿਰ ਕੋਈ ਫਾਈਨੈਂਸ਼ੀਅਲ ਪ੍ਰੋਬਲਮ ਸੀ?
ਹਾਂਜੀ, ਕਿਉਂਕਿ ਮੈਂ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ, ਮੈਂ ਜ਼ਿਆਦਾ ਰਿਚ ਫੈਮਿਲੀ ਤੋਂ ਨਹੀਂ ਬਿਲੋਂਗ ਕਰਦੀ, ਅਤੇ ਮੇਰੇ ਕੋਲ ਫੀਸ ਨਹੀਂ ਸੀ।
ਹੂੰ।
ਜਸਟ ਜਿਵੇਂ ਪਹਿਲਾਂ ਮੈਂ ਫੀਸ ਦਿੰਦੀ ਸੀਗੀ ਉਸਤਾਦ ਜੀ ਨੂੰ, ਥੋੜ੍ਹਾ ਕੁ ਟਾਈਮ ਦਿੱਤੀ ਹੋਊਗੀ, ਅਤੇ ਉਦੋਂ ਬਾਅਦ ਮੇਰੇ ਕੋਲ ਫੀਸ ਦੇਣ ਲਈ ਪੈਸੇ ਵੀ ਨਹੀਂ ਸੀਗੇ।
ਹੂੰ।
ਫਿਰ ਬੂਆ ਨੇ ਵੀ, ਅੱਗੋਂ ਬੂਆ ਵੀ ਕੰਮ ਕਰਨ ਲੱਗੇ ਨੇ, ਅਤੇ ਬੂਆ ਵੀ ਕੰਮ ਕਰਨ ਲੱਗ ਗਏ, ਅਤੇ ਉਦੋਂ ਬਾਅਦ ਫਿਰ ਉਸਤਾਦ ਜੀ ਨੂੰ ਮੈਂ ਕਿਹਾ ਵੀ ਮੇਰੇ ਕੋਲ ਫੀਸ ਨਹੀਂ ਦਿੱਤੀ ਜਾਊਗੀ, ਅਤੇ ਉਸਤਾਦ ਜੀ ਨੇ ਇਹ ਨਹੀਂ ਕਿਹਾ ਵੀ ਪੁੱਤ ਵੀ ਤੂੰ ਨਾ ਆਈ ਅੱਗੇ ਤੋਂ, ਕਹਿੰਦੇ ਕੋਈ ਗੱਲ ਨਹੀਂ ਵੀ ਇਹ ਕੁੜੀ ਦੇ ਰਿਹਰਸਲ ਸਟਾਰਟ ਕਰੋ, ਅਤੇ ਅੱਗੇ ਉਹਨਾਂ ਨੇ ਕੰਮ ਕਰਾਇਆ ਮੈਨੂੰ।
ਹੂੰ। ਹੂੰ। ਹੂੰ।
ਵੀ ਇੱਦਾਂ ਕਹਿ ਸਕਦੀ ਹਾਂ ਜੀ, ਮੈਂ ਉਹਨਾਂ ਦਾ ਬੜਾ ਕਰਦੀ ਹਾਂ ਜੀ, ਉਹ ਉਹਨਾਂ ਨੇ ਜਿੰਨਾ ਮੇਰਾ ਕੀਤਾ ਅਤੇ ਮੈਂ ਉਹਨਾਂ ਲਈ ਬਹੁਤ ਕੁਛ ਕਰਦੀ ਹਾਂ।
ਕਿਆ ਹੂੰ।
ਮਤਲਬ ਜ਼ਿੰਦਗੀ ਦੇ ਵਿੱਚ ਜੇਕਰ ਅੱਗੇ ਵਧੋਗੇ ਜਾਂ ਫਿਰ ਲਾਈਫ ਦੇ ਵਿੱਚ ਕਦੇ ਵੀ ਕਿਸੇ ਵੀ ਸਕਸੈਸ ਦਾ ਮੌਕਾ ਮਿਲਿਆ ਤਾਂ ਸਭ ਤੋਂ ਪਹਿਲਾਂ ਜਿਹੜਾ ਆਪਾਂ ਕਹਿ ਸਕਦੇ ਇਨਾਮ ਆ ਜਾਂ ਸਭ ਤੋਂ ਪਹਿਲਾਂ ਪਹਿਲ ਤੁਸੀਂ ਸਿਰਫ ਔਰ ਸਿਰਫ ਆਪਣੇ ਗੁਰੂ ਜੀ ਨੂੰ ਵੀ ਦਓਗੇ, ਆਪਣੇ ਮਾਪਿਆਂ ਨੂੰ ਵੀ ਨਹੀਂ ਦਓਗੇ?
ਹਾਂਜੀ ਜੀ, ਕਿਉਂਕਿ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤਾ, ਜਿਨ੍ਹਾਂ ਨੇ, ਮੈਂ ਕੁਛ ਵੀ ਨਹੀਂ ਸੀਗੀ ਇੱਕ ਟਾਈਮ 'ਚ, ਮੈਂ ਕੁਛ ਵੀ ਨਹੀਂ ਸੀਗੀ। ਅੱਜ ਜੇ ਮੈਨੂੰ 50 ਲੋਕ ਵੀ ਜਾਣਦੇ ਆ ਤਾਂ ਉਹਨਾਂ ਕਰਕੇ ਜਾਣਦੇ ਆ ਜੀ।
ਅੱਛਾ, ਸਿਰਫ ਮਤਲਬ ਕਿ ਪੁਰਾਣੇ ਗਾਣੇ ਗਾਉਂਦੇ ਹੋ ਜਾਂ ਫਿਰ ਅੱਜ ਕੱਲ੍ਹ ਦੇ ਟਰੈਂਡਿੰਗ Song ਵੀ ਤੁਸੀਂ ਗਾਉਂਦੇ ਹੋ?
ਟਰੈਂਡਿੰਗ Song ਵੀ ਮੈਮ ਗਾਉਂਦੇ ਆ ਜੀ।
ਅੱਛਾ, ਜੋ ਅੱਜ ਕੱਲ੍ਹ ਤੁਹਾਨੂੰ ਸਭ ਤੋਂ ਜ਼ਿਆਦਾ ਮੋਸਟ ਫੇਵਰੇਟ ਰਿਹਾ ਹੋਵੇ ਜਾਂ ਫਿਰ ਤੁਸੀਂ ਕਿਸੇ ਨੂੰ ਡੈਡੀਕੇਟ ਕਰਨਾ ਚਾਹੁੰਦੇ ਹੋ, ਕਿਹੜਾ Song ਆ?
ਮੈਮ ਉਹ ਵਾਲਾ, ਜੇ ਸਾਹਮਣੇ ਆ ਗਈ ਪੱਕੀ ਗੱਲ ਪਹਿਚਾਨ ਲਊਂਗਾ, ਹਾਏ ਰੱਬ ਦੀ ਸਹੁੰ ਨਾ ਮੁੜ ਜ਼ਿੰਦਗੀ ਚੋਂ ਜਾਣ ਦਊਂਗਾ, ਹਾਏ ਬਾਕੀ ਤਾਂ ਸਭ ਹੱਥਾਂ ਦੀਆਂ ਲਕੀਰਾਂ ਨੇ, ਪਤਾ ਨਹੀਂ ਰੱਬ ਨੇ ਕਿਹਦੇ ਲੇਖੇ ਲਿਖੀ ਪਈ ਏ, ਧੁੰਦਲੇ ਧੁੰਦਲੇ ਨੈਣ ਨਕਸ਼ ਉਹਦੇ ਚੇਤੇ ਨੇ, ਤੇ ਬਾਕੀ ਸੂਰਤ ਅੱਖਾਂ ਮੂਹਰਿਓਂ ਮਿਟੀ ਪਈ ਏ।
ਸੀਰੀਅਸਲੀ ਮੈਂ ਵੀ ਦੱਸਾਂ, ਤੁਹਾਡੀ ਆਵਾਜ਼ ਸੱਚੀ ਬਹੁਤ ਸੋਹਣੀ ਹੈ।
Thank you ma'am.
ਅੱਛਾ, ਜਦੋਂ ਲਾਈਫ ਦੇ ਵਿੱਚ ਫਸਟ ਤੁਹਾਡੀ ਕਮਾਈ ਆਈ ਸੀਗੀ, ਤੁਹਾਨੂੰ ਪੈਸੇ ਆਏ ਸੀਗੇ, ਉਸ ਪੈਸਿਆਂ ਦਾ ਕੀ ਕੀਤਾ ਤੇ ਅੱਗੇ ਜੇਕਰ ਆਉਣਗੇ, ਅੱਗੇ ਲੱਭ ਗਏ, ਤੁਹਾਨੂੰ ਹੋਰ ਸਕਸੈਸ ਮਿਲੇ, ਤੁਸੀਂ ਹੋਰ ਅੱਗੇ ਵਧੋ ਤੇ ਕੀ ਚਾਹੁੰਦੇ ਹੋ, ਕੀ ਸੁਪਨਾ ਹੈ ਤੁਹਾਡਾ?
ਜਦੋਂ ਫਸਟ ਟਾਈਮ ਪੈਸੇ ਮਿਲੇ ਸੀਗੇ ਇਸ ਲਾਈਨ ਦੇ ਵਿੱਚੋਂ, ਤੇ ਮੈਂ ਆਪਣੇ ਗੁਰੂ ਜੀ ਕੋਲ ਗਈ ਸੀਗੀ ਵੀ ਆਹ ਲਓ ਜੀ, ਵੀ ਆਪਾਂ ਪਾਰਟੀ ਕਰਦੇ ਹਾਂ ਉਸਤਾਦ ਜੀ।
ਹੂੰ ਹੂੰ
ਤੇ ਮੈਂ ਉਹਨਾਂ ਕੋਲ ਗਈ ਸੀਗੀ, ਉਸਤਾਦ ਜੀ ਕਹਿੰਦੇ ਨਾ ਪੁੱਤ, ਵੀ ਤੂੰ ਮੈਨੂੰ ਦੱਸ ਕੀ ਖਾਣਾ ਆ, ਵੀ ਇਹ ਤੂੰ ਆਪਣੇ ਕੋਲੇ ਰੱਖ ਤੇ ਵੀ ਤੂੰ ਦੱਸ ਕੀ ਖਾਣਾ ਆ, ਮੈਂ ਮੰਗਵਾ ਕੇ ਦਿੰਦਾ ਆ। ਲਾਈਕ ਜਿਹੜੀ ਵੀ ਮੈਨੂੰ ਚੀਜ਼ ਚਾਹੀਦੀ ਹੁੰਦੀ ਸੀਗੀ ਤਾਂ ਮੈਨੂੰ ਲੈ ਕੇ ਦਿੰਦੇ ਸੀਗੇ। ਕਦੇ ਵੀ ਉਹਨਾਂ ਨੇ ਇਹ ਨਹੀਂ ਕਿਹਾ ਵੀ ਨਹੀਂ ਮੈਂ ਨਹੀਂ ਲੈ ਕੇ ਦੇਣੀ। ਬਹੁਤ ਉਸਤਾਦ ਜੀ ਚਲੋ ਹੋਣਗੇ ਹੈ ਨਾ, ਆਪਾਂ ਸਾਰਿਆਂ ਨੂੰ ਇੱਦਾਂ ਨਹੀਂ ਕਹਿੰਦੇ, ਬਟ ਮੈਂ ਇਹ ਕਹਿੰਦੀ ਹਾਂ ਵੀ ਮੇਰੇ ਉਸਤਾਦ ਜੀ ਵਾਂਗੂ ਕੋਈ ਮੈਂ ਉਸਤਾਦ ਜੀ ਨਹੀਂ ਦੇਖੇ।
ਕਿਆ ਬਾਤ ਹੈ, ਕਿਆ ਬਾਤ ਹੈ,
ਵੀ ਬਹੁਤ ਵਧੀਆ ਨੇ, ਵੀ ਉਹ ਆਪਣੇ ਬੱਚਿਆਂ ਵਾਂਗੂ ਹੀ ਸਾਰਿਆਂ ਨੂੰ ਪਿਆਰ ਦਿੰਦੇ ਨੇ। ਜਿਵੇਂ ਆਪਾਂ ਲਾਈਕ ਸੁਣਦੇ ਹਾਂ ਨਾ ਵੀ ਇੱਦਾਂ ਕਰਦੇ ਆ, ਉੱਦਾਂ ਕਰਦੇ ਆ ਲੋਕ, ਵੀ ਮੇਰੇ ਉਸਤਾਦ ਜੀ ਨੇ ਕਦੇ ਕਿਸੇ ਨਾਲ, ਕਿਸੇ ਗਰਲਜ਼ ਨਾਲ ਹੈਂਡਸ਼ੇਕ ਵੀ ਨਹੀਂ ਕੀਤੀ। ਉਹਨੂੰ ਸਿਰ 'ਤੇ ਹੱਥ ਰੱਖ ਕੇ ਹਮੇਸ਼ਾ ਉਹਨਾਂ ਨੂੰ ਇਹੀ ਕਿਹਾ ਵੀ ਗੋਡ ਬਲੈਸ you ਬੇਟਾ।
ਕਿਆ ਬਾਤ ਹੈ। ਅੱਛਾ, ਜੇ ਮਤਲਬ ਕਿ ਲਾਈਫ ਦੇ ਵਿੱਚ ਹੋਰ ਅੱਗੇ ਵਧਣ ਦਾ ਮੌਕਾ ਮਿਲਿਆ, ਹੋਰ ਅੱਗੇ ਤੁਸੀਂ ਵੱਧਦੇ ਹੋ, ਤੁਹਾਡੀ ਮਤਲਬ ਕਿ ਤੁਹਾਡੇ ਕੋਲ ਕਮਾਈ ਆਉਂਦੀ ਹੈ, ਤੁਹਾਡੀ ਮਤਲਬ ਕਿ ਆਪਣੀ ਮਿਹਨਤ ਦੀ ਆਪਾਂ ਕਹਿ ਸਕਦੇ ਹਾਂ, ਮਿਹਨਤ ਦੀ ਕਮਾਈ ਆਉਂਦੀ ਹੈ, ਕੀ ਸੁਪਨਾ ਹੈ ਕਿ ਉਹਨਾਂ ਪੈਸਿਆਂ ਦਾ ਕੀ ਕਰਨਾ ਹੈ ਤੁਸੀਂ?
ਮੈਮ ਪਹਿਲੀ ਗੱਲ ਤਾਂ ਉਸਤਾਦ ਜੀ ਨੂੰ ਗਿਫਟ ਲੈ ਕੇ ਦੇਵਾਂਗੇ ਜੀ, ਮੇਰੇ ਮਨ 'ਚ।
ਕੀ ਗਿਫਟ ਕੀ ਲੈ ਕੇ ਦੇਣਾ ਵੈਸੇ?
ਇਹ ਦੱਸਾਂਗੀ ਨਹੀਂ ਜੀ, ਇਹ ਮੈਂ ਜਦੋਂ ਉਹਨਾਂ ਨੂੰ ਦਊਂਗੀ ਤੇ ਮੈਂ ਫੇਰ ਦੱਸੂੰਗੀ ਜੀ। ਪਹਿਲਾਂ ਮੈਂ ਉਹਨਾਂ ਨੂੰ ਗਿਫਟ ਲੈ ਕੇ ਦਊਂਗੀ ਤੇ ਮੈਂ ਬਹੁਤ ਕੁਛ ਉਹਨਾਂ ਲਈ ਸੋਚਦੀ ਹਾਂ ਜੀ, ਵੀ ਮੇਰਾ ਨਾਂ ਬਣੂਗਾ, ਮੈਂ ਆਪਣੇ ਉਸਤਾਦ ਜੀ ਦਾ ਹੈ ਨਾ ਵੀ ਉਹਨਾਂ ਨੂੰ ਸਟੇਜ 'ਤੇ ਲੈ ਕੇ ਜਾਊਂਗੀ, ਮੈਂ ਦੱਸੂੰਗੀ ਮੇਰੇ ਗੁਰੂ ਜੀ ਹੈ, ਹੈ ਨਾ। ਅਤੇ ਵੀ ਮੈਂ ਇਹੀ ਚਾਹੂੰਗੀ ਵੀ ਇਹਨਾਂ ਵਾਂਗੂ ਸਾਰਿਆਂ ਨੂੰ ਵੀ ਗੁਰੂ ਜੀ ਮਿਲਣ ਅਤੇ ਵਾਹਿਗੁਰੂ ਜੀ ਇਹਨਾਂ ਦੀਆਂ ਬਹੁਤ ਬਹੁਤ ਲੰਬੀਆਂ ਉਮਰਾਂ ਕਰਨ।
ਜੀ, ਸਿੱਧੂ ਮੂਸੇਵਾਲੇ ਨੂੰ ਫੋਲੋ ਕਰਦੇ ਸੀ ਪਹਿਲਾਂ?
ਹਾਂਜੀ, ਕਰਦੇ ਸੀ ਜੀ। ਉਸਤਾਦ ਜੀ ਉਹਨਾਂ ਦੇ ਗੱਲਾਂ ਕਰਦੇ ਸੀਗੇ ਵੀ ਬਹੁਤ ਅੱਛਾ ਸੀਗਾ ਵੀ ਇੱਦਾਂ, ਅਤੇ ਵੀ ਤੁਸੀਂ ਵੀ ਉਹਨਾਂ ਵਾਂਗੂ ਹੀ ਰਹਿਣਾ ਆ, ਵੀ ਮੇਰੇ ਉਹ ਸਟੂਡੈਂਟ ਬਹੁਤ ਅੱਛੇ ਗਏ ਆ, ਅਤੇ ਬਹੁਤ ਕੁਛ ਉਹਨਾਂ ਨੇ ਸਿਖਾਇਆ ਜੀ।
ਅੱਛਾ, ਕੁਝ ਉਹਨਾਂ ਦਾ ਕੋਈ ਗੀਤ ਹੋ ਜਾਵੇ ਸਿੱਧੂ ਮੂਸੇਵਾਲੇ ਦਾ।
ਹਾਂਜੀ ਮੈਮ। ਮਹਿੰਗੇ ਨੇ ਮੋਤੀ ਜੋ ਹਾਸਿਲ ਨਹੀਂ ਹੋਣੇ, ਵੱਸ ਦੀ ਇਹ ਗੱਲ ਨਹੀਂ ਗਰੀਬਾਂ ਦੇ। ਛੱਡ ਦੇ ਦਿਲਾ ਤੂੰ ਕਰ ਨਾ ਗਿਲਾ, ਉਹ ਹੈ ਨੀ ਜੇ ਵਿੱਚ ਨਸੀਬਾਂ ਦੇ।
ਕਿਆ ਬਾਤ ਹੈ, ਕਿਆ ਬਾਤ ਹੈ। ਜਾਂਦੇ ਜਾਂਦੇ ਕੋਈ ਆਪਣੇ ਫੇਵਰੇਟ singer ਨੂੰ ਜਾਂ ਫਿਰ ਕਿਸੇ ਬੰਦੇ ਨੂੰ ਕੋਈ ਗਾਣਾ ਜੇ ਤੁਸੀਂ ਡੈਡੀਕੇਟ ਕਰਨਾ ਹੋਵੇ ਜਾਂ ਫਿਰ ਕਿਸੇ ਲਈ ਕੋਈ ਗਾਣਾ ਗਾਣਾ ਹੋਵੇ, ਕਿਹੜਾ ਹੋਊਗਾ?
ਰੱਖੜੀ ਤੋਂ ਸੁੰਨੇ ਕਦੇ ਵੀ ਹਾਏ ਗੁੱਟ ਨਾ ਹੈ ਰਹਿਣ ਰੱਬਾ, ਹਾਏ ਟਿੱਬੀ ਵਾਲਾ ਲਵੀ ਕਹੇ ਹਰ ਇੱਕ ਨੂੰ ਦੇਵੀਂ ਭੈਣ ਰੱਬਾ।
ਸੋ ਆ ਲਓ ਜੀ, ਇਹਨਾਂ ਦੀ ਗਾਇਕੀ ਬਾਰੇ ਤੁਹਾਡਾ ਕੀ ਵਿਚਾਰ ਹੈ? ਜੇਕਰ ਕਿਸੇ ਵੀ ਅੰਦਰ ਕੋਈ ਵੀ ਟੈਲੈਂਟ ਹੋਵੇ, ਉਹਨੂੰ ਅੱਗੇ ਵਧਾਉਣ ਦੀ ਜ਼ਰੂਰ ਕੋਸ਼ਿਸ਼ ਕੀਤੀ ਜਾਵੇ, ਕਿਉਂਕਿ ਬੰਦਾ ਜਿਹੜਾ ਆ ਇੱਕ ਸਪੋਰਟ ਕਰਕੇ ਹੀ ਅੱਗੇ ਵਧ ਸਕਦਾ ਹੈ। ਜੇ ਤੁਹਾਡੇ ਅੰਦਰ ਵੀ ਕੁਝ ਗਾਇਕੀ ਦਾ ਟੈਲੈਂਟ ਆ, ਆਪਣੀ ਰਾਏ ਜਿਹੜੀ ਹੈ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਬੱਸੀ ਨਾਲ।